Akali Dal ਪੰਜਾਬ ਲਈ ਤੁਹਾਨੂੰ ਹਮੇਸ਼ਾ ਕਿੰਨਾ ਕੁ ਫਿਕਰਮੰਦ, ਕਿੰਨਾ ਕੁ ਗੰਭੀਰ ਨਜ਼ਰ ਆਇਆ?
ਇਹ akali dal ਜਦੋਂ ਉੱਨੀ ਸੌ ਵੀਹ ਚ ਬਣਿਆ, ਮਿਹਨਤਕਸ਼ ਲੋਕਾਂ ਦੀ ਇਹ ਪਾਰਟੀ ਸੀ ਤੇ ਇਹ ਪੰਜਾਬ ਦੇ ਹੱਕਾਂ ਲਈ ਕਿਸੇ ਨਾਲ ਧੱਕਾ ਹੁੰਦਾ, ਉਹਦੇ ਲਈ ਸਭ ਤੋਂ ਮੋਹਰੇ ਹੋ ਕੇ ਪਾਰਟੀ ਲੜਦੀ ਸੀ, ਜਿਹਦੇ ਲਈ akali dal ਮੋਰਚੇ ਲਾਏ, ਜੇਲ੍ਹਾਂ ਕੱਟੀਆਂ, ਧਰਨੇ ਦਿੱਤੇ। ਉਹ ਲੰਬੇ ਸਮੇਂ ਤੋਂ ਜਿਹੜੀ ਕਮਾਈ ਸੀ akali dal ਦੀ, ਉਹ ਇਹਨਾਂ ਨੇ ਪੰਦਰਾਂ ਸਾਲ ਦੀ ਜਿਹੜੀ ਰਾਜ ਸੱਤਾ ਹੰਢਾ ਲਈ, ਉਹਦੇ 'ਚ ਸਾਰੀ ਕਮਾਈ ਖਾ ਗਏ। ਸੁਖਬੀਰ ਸਿੰਘ ਬਾਦਲ ਅੱਜ ਜਦੋਂ ਵੀ ਹੁਣ ਗੱਲ ਕਰਦਾ ਹੈ ਤੇ ਆਂਦਾ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਤੇ ਇਹਦੀ ਵਿਰਾਸਤ। ਉਹ ਗੱਲ ਭਲੇ ਮਾਨਸਾ ਤੋਂ ਵਿਰਾਸਤ ਦੀ ਕਰਦਾ, ਵਿਰਾਸਤ ਤੇ ਤੁਸੀਂ ਪਿਛਲੀ ਜਿਹੜੀ ਕਮਾਈ ਕੀਤੀ akali dal ਨੇ, ਉਹ ਤੇ ਤੁਸੀਂ ਖਾ ਲਈ। ਤੁਸੀਂ ਆਪਣੀ ਆ ਪੈਂਤੀ ਚਾਲੀ ਸਾਲ ਦੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਹੱਥ 'ਚ shromani akali dal ਦੀ ਵਾਗਡੋਰ ਆਈ ਹੈ, ਉਹ ਵਿਰਾਸਤ ਦੱਸੋ ਵੀ ਤੁਸੀਂ ਕੀ ਕੀਤਾ। ਤੁਸੀਂ ਵੇਖੋ ਵੀ ਤੁਸੀਂ ਉੱਨੀ ਸੌ ਛਿਆਨਵੇਂ ਚ ਤੁਸੀਂ BJP ਨੂੰ ਬਿਨਾਂ ਸ਼ਰਤ ਹਮਾਇਤ ਦੇ ਦਿੱਤੀ। ਜਦੋਂ ਵਾਜਪਾਈ ਦੀ ਸਰਕਾਰ ਬਣੀ, ਕਮਜ਼ੋਰ ਸਰਕਾਰ ਹੀ ਉਹ। ਤੁਸੀਂ ਆਪਣੇ ਰਾਜ 'ਚ ਦੱਸ ਦਿਓ ਵੀ ਤੁਸੀਂ ਸੈਂਟਰ 'ਚ ਭਾਈਵਾਲ ਵਾਜਪਾਈ ਸਰਕਾਰ 'ਚ ਵੀ ਰਹੇ ਤੇ ਤੁਸੀਂ ਮੋਦੀ ਸਰਕਾਰ 'ਚ ਵੀ ਰਹੇ। ਇੱਕ ਵੀ ਗੱਲ ਦੱਸ ਦਿਓ ਜਿਹੜੀ ਤੁਸੀਂ ਸੈਂਟਰ ਕੋ ਮਨਵਾਈ ਹੋਵੇ, ਕੋਈ ਪੰਜਾਬ ਦਾ ਮਸਲਾ ਹੱਲ ਕਰਾਇਆ ਹੋਵੇ, ਕੋਈ ਪੰਥ ਦਾ ਮਸਲਾ ਹੱਲ ਕਰਾਇਆ ਹੋਵੇ। ਬੱਤੀ ਬੱਤੀ ਸਾਲਾਂ ਤੋਂ ਸਾਡੇ ਜਿਹੜੇ bandi singh ਏ, ਉਹਨਾਂ ਨੇ ਡਬਲ ਡਬਲ ਆਪਣੀਆਂ ਸਜ਼ਾਵਾਂ ਕੱਟ ਲਈਆਂ ਤੇ ਜੇਲ੍ਹਾਂ 'ਚ ਬੰਦ ਨੇ। ਜਦੋਂ ਤੁਸੀਂ ਕੇਂਦਰ ਸਰਕਾਰ 'ਚ ਸੱਤਾ 'ਚ ਸੀ, ਤੁਹਾਨੂੰ ਕੋਈ ਉਹ bandi singh ਨਹੀਂ ਯਾਦ ਆਇਆ। ਉਦੋਂ ਤੁਸੀਂ ਜਥੇਦਾਰ ਹਵਾਰੇ ਨੂੰ ਆਂਦੇ ਸੀ ਵੀ ਇਹ ਕਾਤਲ ਜਿਹੜਾ ਹੈ, ਇਹ ਸੁਖਬੀਰ ਦੇ ਉਦੋਂ ਜਦੋਂ ਸਰਬੱਤ ਖਾਲਸਾ ਚੱਬੇ ਦੀ ਧਰਤੀ ਤੇ ਹੋਇਆ, ਉਦੋਂ ਇਹਨੇ ਸੁਖਬੀਰ ਨੇ ਆਖਿਆ ਵੀ ਹੁਣ ਇੱਕ ਕਾਤਲ ਜਿਹੜਾ ਹੈ ਉਹ ਕੌਮ ਦੀ ਅਗਵਾਈ ਕਰੇ, ਕਰੇ, ਕਰੇਗਾ। ਤੇ ਅੱਜ ਹੁਣ ਤੁਸੀਂ ਜਦੋਂ ਸੱਤਾ ਤੋਂ ਲਾਂਭੇ ਹੋ ਗਏ ਹੋ ਤੇ ਹਾਸ਼ੀਏ ਤੇ ਆ ਗਏ ਹੋ, ਤੇ ਤੁਸੀਂ ਹੁਣ ਫੇਰ ਬੰਦੀ ਸਿੰਘਾਂ ਦੀ ਗੱਲ, ਅਸੀਂ ਪੰਜਾਬ ਦੇ ਮੁੱਦੇ ਲੈ ਕੇ ਚੱਲਨੇ ਆ। ਜਦੋਂ ਤੁਹਾਡੇ ਕੋਲ ਸਮਾਂ ਸੀ ਉਦੋਂ ਤੇ ਤੁਸੀਂ ਕੋਈ ਗੱਲ ਕੀਤੀ ਨਹੀਂ।
ਫਿਰ ਤਾਂ ਰਾਜੋਆਣਾ ਦੀ ਭੈਣ ਨੂੰ ਟਿਕਟ ਵੀ ਦੇ ਦਿੰਦੇ।
ਹਾਂ, ਉਦੋਂ ਉਦੋਂ ਤੇ ਤੁਸੀਂ ਰਾਜੇਵਾਨਾ ਦੀ ਭੈਣ ਨੂੰ ਟਿਕਟ ਨਹੀਂ ਦਿੱਤੀ। ਤੁਸੀਂ ਉੱਥੇ ਖਾਲੜੇ ਦੀ ਬੀਬੀ ਖਾਲੜੇ ਦੀ ਜਗ੍ਹਾ ਉੱਥੇ ਬੀਬੀ ਖਿਲਾਰਤੀ ਪਿਛਲੀ ਇਲੈਕਸ਼ਨਾਂ 'ਚ। ਗੁਨਾਹਾਂ ਦੀ ਪੰਡ ਜਿਹੜੀ ਹੈ ਸੁਖਬੀਰ ਬਾਦਲ ਤੇ ਇਹਨਾਂ ਦੇ ਪਰਿਵਾਰ ਦੀ ਇੰਨੀ ਭਾਰੀ ਹੈ ਕਿ ਇਹਨਾਂ ਨੂੰ ਪੰਥ ਮਾਫ ਨਹੀਂ ਕਰ ਸਕਦਾ ਜੀ। shromani akali dal ਦਾ ਤੇ ਪੰਥ ਦਾ ਜਿਨ੍ਹਾਂ ਨੇ ਨੁਕਸਾਨ ਕਰਾਤਾ ਹੈ, ਅੱਜ ਉਹ ਖੇਤਰੀ ਪਾਰਟੀ ਜਿਹਦੇ ਵੱਲ ਹਰ ਕੋਈ ਵੇਖਦਾ ਸੀ ਵੀ ਇਹ ਖੇਤਰੀ ਪਾਰਟੀ ਜਿਹੜੀ ਹੈ ਇਹ ਪੰਜਾਬ ਦੀ ਗੱਲ ਕਰੇਗੀ। ਤੁਸੀਂ ਵੇਖੋ ਬਾਕੀ ਤੇ ਜਿਹੜੀਆਂ ਪਾਰਟੀਆਂ ਜਿੰਨੀਆਂ ਨੇ ਉਹ ਸਾਰੀਆਂ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਆਮ ਆਦਮੀ ਪਾਰਟੀ, ਭਾਵੇਂ ਬੀਜੇਪੀ ਹੈ, ਕੇਂਦਰੀ ਪਾਰਟੀ ਆ, ਪਰ ਇਹ ਵੀ ਕੇਂਦਰੀ ਪਾਰਟੀ ਵਾਂਗ ਹੀ ਵਿਚਰਦੀ ਰਹੀ ਹੈ। ਇਹ ਕੇਂਦਰ ਤੋਂ ਜੋ ਬੀਜੇਪੀ ਹੁਕਮ ਕਰਦੀ ਸੀ ਇਹ ਉਹਨੂੰ ਹੀ ਲਾਗੂ ਕਰਦੀ ਰਹੀ। ਇਹ ਦਸ ਦਿਨ ਕੋਈ ਇੰਡੀਪੈਂਡੈਂਟ ਇਹਨਾਂ ਨੇ ਕਦੇ ਕੋਈ ਫੈਸਲਾ ਆਪਣਾ ਲਿਆ ਹੋਵੇ?
ਯੈਸ ਮੈਨ ਕਹਿ ਲਈਏ।
ਬਿਲਕੁਲ, ਇਹ ਖੇਤਰੀ ਪਾਰਟੀ ਦਾ ਨੇ ਕਦੇ ਵੀ ਨਹੀਂ ਰੋਲ ਨਹੀਂ ਇਹਨਾਂ ਨੇ ਖੇਤਰੀ ਪਾਰਟੀ ਦਾ ਨਿਭਾਇਆ। ਕੋਈ ਜਿੱਥੇ ਮਰਜ਼ੀ ਮੇਰੇ ਨਾਲ ਡਿਬੇਟ ਕਰ ਲੈ।
ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈਗੀ ਹੈ। ਤੁਸੀਂ ਕਹਿੰਦੇ ਹੋ ਸੌ ਸਾਲ 'ਚ ਜੋ ਅਕਾਲੀਆਂ ਨੇ ਕਮਾਇਆ ਸੀ, ਉਹ ਆਪਣੀ ਪੰਦਰਾਂ ਸਾਲ ਦੀ ਤਾਕਤ ਸਿਆਸੀ ਰਾਜ ਦੇ ਵਿੱਚ ਇਹਨਾਂ ਨੇ ਖਤਮ ਕਰ ਦਿੱਤਾ ਬਾਦਲ ਪਰਿਵਾਰ ਨੇ। ਪਿਛਲੇ ਚਾਲੀ ਜਾਂ ਪੰਜਾਹ ਸਾਲਾਂ ਦੌਰਾਨ ਮੈਂ ਕਹਿੰਦਾ ਇੱਕ ਦਰਜਨ ਤੋਂ ਵੱਧ akali dal ਹੋਰ ਬਣੇ ਹੋਣੇ। ਆਪਾਂ ਰਵਿੰਦਰ ਵਾਲਾ ਵੀ ਲੈ ਲਈਏ, ਦੁਮਨਾ ਸਾਹਿਬ ਵਾਲਾ ਲੈ ਲਈਏ, ਆਪਾਂ ਸਿਮਰਨਜੀਤ ਸਿੰਘ ਮਾਨ ਵਾਲਾ ਲੈ ਲਈਏ, ਆਪਾਂ ਸੁਖਦੇਵ ਸਿੰਘ ਢੀਂਡਸਾ ਵਾਲਾ ਲੈ ਲਈਏ, ਹੋਰ ਵੀ ਕਈ akali dal ਬਣਦੇ ਰਹੇ ਪੰਜਾਬ ਦੇ ਵਿੱਚ। ਉਹ ਕਿਉਂ ਨਹੀਂ ਅੱਜ ਤੱਕ ਲੋਕ ਉਹ ਅਕਾਲੀ ਸੋਚ ਨਾਲ ਕਿਉਂ ਨਹੀਂ ਚੱਲੇ? ਦਾਅਵੇ ਕਰਦੇ ਸਾਡੀ ਅਕਾਲੀ ਸੋਚ ਹੋ ਗਈ, ਹਰ ਕੋਈ ਮੁੜ ਕੇ ਇਹਨਾਂ ਦੇ ਹੱਥਾਂ ਦੇ ਥੱਲੇ ਕਿਉਂ ਆ ਜਾਂਦਾ ਸੀ? shromani akali dal ਤਾਂ ਚਲੋ ਨਿੱਜੀ ਆਪਣੇ ਸਵਾਰਥ ਤੇ ਆ ਗਈ, ਨਿੱਜੀ ਮੁਫਾਦਾਂ ਤੇ ਆ ਗਈ। ਕਾਂਗਰਸ ਨੇ ਲੰਮਾ ਸਮਾਂ ਪੰਜਾਬ ਤੇ ਰਾਜ ਕੀਤਾ ਹੈਗਾ। ਕਾਂਗਰਸ ਤੁਹਾਨੂੰ ਸੁਹਿਰਦ, ਗੰਭੀਰ, ਸੰਵੇਦਨਸ਼ੀਲ ਲੱਗਦੀ ਹੈ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ?
ਬਿਲਕੁਲ ਨਹੀਂ। ਕਾਂਗਰਸ
ਪੰਜਾਬ ਵਾਲੇ ਲੀਡਰ ਤਾਂ ਇਹਨਾਂ ਦੇ ਪੰਜਾਬ ਦੇ ਹੀ ਹੈ।
ਲੀਡਰ ਨੇ ਕਦੇ ਵੀ ਨਹੀਂ ਆਖਿਆ ਚੁਰਾਸੀ ਦਾ। ਇਹਨਾਂ ਨੇ ਪੰਜਾਬ ਵਾਲੇ ਲੀਡਰ ਕਿੰਨੇ ਆ ਜਿਨ੍ਹਾਂ ਨੇ ਚੁਰਾਸੀ ਉੱਨੀ ਸੌ ਚੁਰਾਸੀ ਜੋ ਕਤਲੇਆਮ ਹੋਇਆ, ਜੋ ਹੈ ਕਦੇ ਨਖੇਦੀ ਕੀਤੀ ਇਹਨਾਂ ਨੇ? ਇਹਨਾਂ ਨੇ ਕਦੇ ਆਖਿਆ ਵੀ ਉਹ ਉਹ ਜਿਹੜਾ ਟਾਈਟਲਰ ਹੈ ਉਹਨੂੰ ਕਦੇ ਕਿਸੇ ਕਮੇਟੀ 'ਚ ਪਾ ਦਿੰਦੇ ਆ, ਕਦੇ ਕਿਸੇ ਕਮੇਟੀ 'ਚ ਪਾ ਦਿੰਦੇ ਆ, ਕਦੇ ਪਾਰਟੀ ਦੇ। ਦੋ ਸਾਲ ਦੀ ਆਮ ਆਦਮੀ ਪਾਰਟੀ ਨੇ ਵੀ ਸੱਠ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਲੋਨ ਲੈ ਲਿਆ। ਤੁਸੀਂ ਕਰਜ਼ਾ ਲੈ ਕੇ ਤੇ ਲੋਕਾਂ ਨੂੰ ਮੁਫਤ ਦੀਆਂ ਰਿਓੜੀਆਂ ਵੰਡ ਰਹੇ ਹੋ। ਇਹ ਇਹ ਪੰਜਾਬ ਤੇ ਜਿਹੜਾ ਏ, ਇਹ ਅੱਜ ਨਹੀਂ ਤੇ ਕੱਲ ਦੀਵਾਲੀ ਆਈ ਹੈ।
ਨਵੇਂ ਚਿਹਰੇ ਤਾਂ ਆਏ ਆ, ਤੁਸੀਂ ਇਹ ਤਾਂ ਮੰਨੋਗੇ ਇੱਕ ਨਵੀਂ ਲੀਡਰਸ਼ਿਪ ਦੂਜੀ ਧਿਰ ਸਟੇਜ ਤਾਂ ਉੱਠੀ ਹੈ ਨਾ ਪੰਜਾਬ 'ਚ ਆਪ ਦੇ ਆਉਣ ਨਾਲ, ਇਹ ਮੰਨਦੇ ਹੋ ਕਿ ਨਹੀਂ?
ਦੇਖੋ, ਇਹ ਤੇ ਪੰਜਾਬ 'ਚ ਇਹਨਾਂ ਦੋਨਾਂ ਪਾਰਟੀਆਂ ਤੋਂ ਇੰਨੇ ਅੱਕੇ ਸੀ ਲੋਕ।
ਪ੍ਰਤਾਪ ਸਿੰਘ bajwa, bajwa ਫੈਮਿਲੀ ਹੈਗੀ ਹੈ, ਜਾਂ ਤੁਹਾਡੇ ਆਪਣੇ ਸਵਰਗਵਾਸੀ ਸੇਵਾ ਸਿੰਘ ਸੇਖਵਾਂ, ਸੁੱਚਾ ਸਿੰਘ ਲਗਾ, ਅਕਾਲੀਆਂ ਦੇ ਕਾਂਗਰਸੀਆਂ ਦੇ ਜਿਹੜੇ ਜਥੇਦਾਰ ਰਹੇ ਨੇ ਉੱਥੇ, ਇਹਨਾਂ ਨੇ ਕੁਝ ਕੀਤਾ ਪੰਜਾਬ ਲਈ ਜਾਂ ਆਪਣੇ ਹਲਕੇ ਲਈ ਜਾਂ ਗੁਰਦਾਸਪੁਰ ਲਈ?
ਦੇਖੋ, ਮੈਂ ਕਿਸੇ ਦਾ ਨਾਮ ਲੈ ਕੇ ਨਹੀਂ ਕਿਸੇ ਦੇ ਕੋਈ ਪਰਸਨਲ ਗੱਲ ਕਰਨਾ ਚਾਹੁੰਦਾ, ਪਰ ਤੁਸੀਂ ਹਲ
ਨਹੀਂ, ਜ਼ਿੰਮੇਵਾਰ ਤਾਂ ਇਹਨਾਂ ਦੇ ਮੋਢੇ ਤੇ ਸੀ ਜਦੋਂ ਜੋ ਤਾਕਤ ਚ ਆਏ ਨੇ।
ਜ਼ਿਲ੍ਹਿਆਂ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ, ਜ਼ਿਲ੍ਹਿਆਂ ਦੇ ਇਹਨਾਂ ਦੇ ਕੱਲਿਆਂ ਦੇ ਨਾ ਕਹੋ, ਸਾਰੇ ਪੰਜਾਬ 'ਚ ਹੀ ਇਹ ਹਾਲ। ਜਿਹੜਾ ਵੀ ਇੱਕ ਵਾਰ ਬਣ ਬਣ ਜਾਂਦਾ ਉਹ ਆਪਣੇ ਲਈ, ਆਪਣੇ ਪਰਿਵਾਰ ਲਈ, ਉਸੇ ਲਈ ਗਾਂਹ ਤੋਰਦਾ ਹੈ।
ਪੰਜਾਬੀ ਸੂਬਾ, ਅੰਮ੍ਰਿਤਪਾਲ, ਦਸ਼ਮੇਸ਼ ਨਹਿਰ, ਇਹ ਅੱਜ ਵੀ ਪੰਜਾਬ ਦੇ ਮੁੱਦੇ ਹੈਗੇ ਨੇ, ਪੰਜਾਬ ਲਈ ਬਹੁਤ ਜ਼ਰੂਰੀ ਨੇ।
ਪੰਜਾਬ ਦੇ ਮੁੱਦੇ, ਇਹ ਮੁੱਦੇ ਪੰਜਾਬ ਦੇ ਮੁੱਦੇ ਨਹੀਂ ਗੇ। ਪੰਜਾਬ ਦੇ ਮੁੱਦੇ ਜਿਹੜੇ ਆ ਉਹ ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬ ਦੇ ਸਾਡੇ ਬੇਰੁਜ਼ਗਾਰ ਨੌਜਵਾਨ ਜਿਹੜੇ ਉਹਨਾਂ ਨੂੰ ਨੌਕਰੀਆਂ ਦਾ ਮੁੱਦਾ, ਨਸ਼ਾ ਇੱਥੋਂ ਖਤਮ ਕਰਨ ਦਾ। ਮੇਰਾ ਖਿਆਲ ਇਹ ਆਪਣੇ ਸੂਬਾ ਹੋਏਗਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ, ਜਿਹਦੇ ਕੋਲ ਆਪਣੀ ਹਾਈ ਕੋਰਟ ਨਹੀਂ। ਪੰਜਾਬ ਲਈ ਤੇ ਇਹ ਮੁੱਦੇ ਸਾਰੇ ਹੱਲ ਹੋ ਸਕਦੇ ਸੀ। ਮੈਂ ਆਖਣ ਡਿਆ ਨਾ ਵੀ ਬੀਜੇਪੀ ਸਰਕਾਰ ਬਹੁਤ ਕਮਜ਼ੋਰ ਹੀ ਜਦੋਂ ਆਈ ਸੀ। ਕੋਈ ਡੈਮੋਕ੍ਰੇਸੀ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਇਹ ਡੈਮੋਕ੍ਰੈਟਿਕ ਜਿਹੜਾ ਦੇਸ਼ ਕਹਿਣ ਵਾਲਾ, ਸਭ ਤੋਂ ਵੱਡਾ ਮਨੁੱਖੀ ਅਧਿਕਾਰਾਂ ਦਾ ਘਾਣ ਇੱਥੇ ਹੋ ਰਿਹਾ ਬਿਲਕੁਲ ਪੰਜਾਬ 'ਚ ਹੋ ਰਿਹਾ ਹੈ।
ਪੰਜਾਬ 'ਚ, ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦਾ ਆਗਾਜ਼ ਹੋ ਚੁੱਕਿਆ ਹੈ। ਵੱਖੋ ਵੱਖ ਰਾਜਨੀਤਿਕ ਦਲ, ਭਾਵੇਂ shromani akali dal ਦੀ ਕਰੋ, ਭਾਵੇਂ ਕਾਂਗਰਸ ਦੀ ਕਰੋ, ਭਾਵੇਂ ਆਮ ਆਦਮੀ ਦੀ ਕਰੋ ਜਾਂ ਬਹੁਜਨ ਸਮਾਜ ਪਾਰਟੀ ਦੀ ਵੀ ਗੱਲ ਕਰੋ, ਹਰ ਰਾਜਨੀਤਿਕ ਦਲ ਇਸ ਜੋੜ ਤੋੜ ਦੇ ਵਿੱਚ ਹੈਗਾ ਕਿ ਸਾਡਾ ਭਾਵੇਂ ਕਿਸੇ ਨਾਲ ਗੱਠ ਜੋੜ ਹੋਵੇ, ਭਾਵੇਂ ਕਿਸੇ ਨਾਲ ਗੱਠ ਤੋੜ ਹੋ ਜੇ, ਤੇ ਇਹ ਸਿਆਸੀ ਤਾਕਤ ਇੱਕ ਵੱਡੀ ਸਿਆਸੀ ਤਾਕਤ ਹੁੰਦੀ ਹੈ ਸੰਸਦ ਦੀ, ਅਸੀਂ ਲੈ ਸਕੀਏ। ਪਰ ਪੰਜਾਬ ਦੇ ਏਜੰਡੇ ਨੂੰ ਲੈ ਕੇ, ਪੰਜਾਬ ਦੇ ਮੁੱਦੇ ਨੂੰ ਲੈ ਕੇ ਪਾਰਟੀਆਂ ਕਿੰਨੀ ਕੁ ਗੰਭੀਰ ਨੇ, ਉਮੀਦਵਾਰ ਕਿੰਨੇ ਕੁ ਗੰਭੀਰ ਨੇ? ਮੈਂ ਕਹਾਂਗਾ ਪੰਜਾਬ ਦੇ ਫਿਕਰਮੰਦ ਸਿਆਸਤਦਾਨ ਗੁਰਿੰਦਰ ਸਿੰਘ bajwa ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। bajwa ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਕੀ ਫਤਿਹ। ਸੋ ਇੱਥੋਂ ਹੀ bajwa ਸਾਹਿਬ ਗੱਲ ਸ਼ੁਰੂ ਕਰਦੇ ਹਾਂ, ਕਿਉਂਕਿ ਜਦੋਂ ਵੀ ਕੋਈ ਵੀ ਚੋਣ ਪੰਜਾਬ 'ਚ ਆ ਜੇ ਤਾਂ ਹਮੇਸ਼ਾ shromani akali dal ਦੀ ਗੱਲ ਬਿਨਾਂ ਉਹ ਚੋਣ ਗੱਲਬਾਤ ਵੀ ਪੂਰੀ ਨਹੀਂ ਹੁੰਦੀ, ਨਾ ਚੋਣ ਪੂਰੀ ਹੁੰਦੀ ਹੈ। ਸੋ ਤੁਸੀਂ ਆਪਣੇ ਪਰਿਵਾਰ ਦੀ ਤੀਸਰੀ ਪੀੜ੍ਹੀ ਹੋ। ਸਰਦਾਰ ਇੰਦਰ ਸਿੰਘ bajwa ਤੁਹਾਡੇ ਦਾਦਾ ਜੀ ਸੀਗੇ, ਤੇ ਉਹ ਜਿਹੜਾ ਸੌ ਸਾਲ ਪਹਿਲਾਂ ਵਾਲਾ akali dal ਸੀ ਉਹਦੇ ਵਿੱਚ ਵੀ ਉਹਨਾਂ ਨੇ ਆਪਣੀ ਜਥੇਦਾਰੀ ਆਪਣੇ ਜ਼ਿਲ੍ਹੇ ਦੀ ਕੀਤੀ ਸੀ। shromani akali ਤੋਂ ਹੀ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਕਿੰਨਾ ਕੁ ਸੁਹਿਰਦ ਰਿਹਾ ਲੰਮਾ ਸਮਾਂ, ਤੁਸੀਂ ਆਪਣੇ ਪਿਤਾ ਜੀ ਨੂੰ ਦੇਖਿਆ, ਆਪਣੇ ਦਾਦਾ ਜੀ ਨੂੰ ਦੇਖਿਆ, ਆਪ ਤੁਸੀਂ ਲੰਮਾ ਸਮਾਂ shromani akali dal 'ਚ ਕੱਟਿਆ। akali dal ਪੰਜਾਬ ਲਈ ਤੁਹਾਨੂੰ ਹਮੇਸ਼ਾ ਕਿੰਨਾ ਕੁ ਫਿਕਰਮੰਦ, ਕਿੰਨਾ ਕੁ ਗੰਭੀਰ ਨਜ਼ਰ ਆਇਆ?
ਦੇਖੋ, ਇਹ akali dal ਜਦੋਂ ਉੱਨੀ ਸੌ ਵੀਹ ਚ ਬਣਿਆ ਤੇ ਕਿਰਤੀਆ ਕਿਸਾਨਾਂ, ਮਿਹਨਤਕਸ਼ ਲੋਕਾਂ ਦੀ ਇਹ ਪਾਰਟੀ ਸੀ ਤੇ ਇਹ ਪੰਜਾਬ ਦੇ ਹੱਕਾਂ ਲਈ ਤੇ ਕਿਤੇ ਵੀ ਕਿਸੇ ਨਾਲ ਧੱਕਾ ਹੁੰਦਾ ਉਹਦੇ ਲਈ ਸਭ ਤੋਂ ਮੋਹਰੇ ਹੋ ਕੇ ਪਾਰਟੀ ਲੜਦੀ ਸੀ।
ਲੋਕ ਮਸਲਿਆਂ ਤੇ ਕਹਿ ਲਈਏ।
ਲੋਕ ਮਸਲਿਆਂ ਤੇ, ਲੋਕਾਂ ਨੂੰ ਮਸਲੇ, ਲੋਕ ਮਸਲਿਆਂ ਤੇ ਕਹਿ ਲਓ। ਪਰ ਪਿਛਲੇ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਜਦੋਂ ਤੋਂ ਇਹਦੀ ਵਾਗਡੋਰ ਬਾਦਲ ਪਰਿਵਾਰ ਦੇ ਹੱਥ ਆਈ, ਇਹ ਸਭ ਕੁਝ ਛੱਡ ਗਿਆ। ਇਹ ਪੰਜਾਬ ਜੇ ਜਿਹਦੇ ਲਈ akali dal ਮੋਰਚੇ ਲਾਏ, ਜੇਲ੍ਹਾਂ ਕੱਟੀਆਂ, ਧਰਨੇ ਦਿੱਤੇ, ਉਹ ਲੰਬੇ ਸਮੇਂ ਤੋਂ ਜਿਹੜੀ ਕਮਾਈ ਸੀ akali dal ਦੀ, ਉਹ ਇਹਨਾਂ ਨੇ ਪੰਦਰਾਂ ਸਾਲ ਦੀ ਜਿਹੜੀ ਰਾਜ ਸੱਤਾ ਹੰਢਾ ਲਈ, ਉਹਦੇ 'ਚ ਸਾਰੀ ਕਮਾਈ ਖਾ ਗਿਆ। ਸੁਖਬੀਰ ਸਿੰਘ ਬਾਦਲ ਆ ਜਦੋਂ ਵੀ ਹੁਣ ਗੱਲ ਕਰਦਾ ਹੈ ਤੇ ਆਂਦਾ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਤੇ ਇਹਦੀ ਵਿਰਾਸਤ ਉਹ ਗੱਲ ਭਲੇ ਮਾਨਸਾ ਤੋਂ ਵਿਰਾਸਤ ਦੀ ਕਰਦਾ, ਵਿਰਾਸਤ ਤੇ ਤੁਸੀਂ ਪਿਛਲੀ ਜਿਹੜੀ ਕਮਾਈ ਕੀਤੀ akali dal ਨੇ, ਉਹ ਤੇ ਤੁਸੀਂ ਖਾ ਲਈ। ਤੁਸੀਂ ਆਪਣੀ ਆ ਪੈਂਤੀ ਚਾਲੀ ਸਾਲ ਦੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਹੱਥ 'ਚ shromani akali dal ਦੀ ਵਾਗਡੋਰ ਆਈ ਹੈ, ਉਹ ਵਿਰਾਸਤ ਦੱਸੋ ਵੀ ਤੁਸੀਂ ਕੀ ਕੀਤਾ। ਤੁਸੀਂ ਤੇ ਕੇਵਲ ਇੱਕ ਨਕਾਤੀ ਤੁਹਾਡਾ ਪ੍ਰੋਗਰਾਮ ਹੈ ਵੀ ਅਸੀਂ ਰਾਜ ਸੱਤਾ ਕਿਵੇਂ ਲੈਣੀ ਹੈ, ਆਪਣੀ ਸਿਆਸੀ ਤਾਕਤ ਤੁਸੀਂ ਕਿਵੇਂ ਲੈਣੀ ਹੈ।
ਆਪਣੀ ਸਿਆਸੀ ਤਾਕਤ।
ਤੁਸੀਂ ਵੇਖੋ ਵੀ ਤੁਸੀਂ ਉੱਨੀ ਸੌ ਛਿਆਨਵੇਂ 'ਚ ਤੁਸੀਂ ਬੀਜੇਪੀ ਨੂੰ ਬਿਨਾਂ ਸ਼ਰਤ ਹਮਾਇਤ ਦੇ ਦਿੱਤੀ। ਜਦੋਂ ਵਾਜਪਾਈ ਦੀ ਸਰਕਾਰ ਬਣੀ, ਕਮਜ਼ੋਰ ਸਰਕਾਰ ਹੀ ਉਹ, ਪੰਜਾਬ ਦੇ ਲੰਬੇ ਸਮੇਂ ਤੋਂ ਆਪਣੇ ਮਸਲੇ ਇੰਨੇ ਸੀ, ਪਾਣੀਆਂ ਦੇ ਮਸਲੇ, ਚੰਡੀਗੜ੍ਹ ਦਾ ਮਸਲਾ, ਸਾਡੇ ਪੰਥ ਦੇ ਹੋਰ ਮਸਲੇ। ਤੁਸੀਂ ਆਪਣੇ ਰਾਜ 'ਚ ਦੱਸ ਦਿਓ ਵੀ ਤੁਸੀਂ ਸੈਂਟਰ 'ਚ ਭਾਈਵਾਲ ਵਾਜਪਾਈ ਸਰਕਾਰ 'ਚ ਵੀ ਰਹੇ ਤੇ ਤੁਸੀਂ ਮੋਦੀ ਸਰਕਾਰ 'ਚ ਵੀ ਰਹੇ। ਇੱਕ ਵੀ ਗੱਲ ਦੱਸ ਦਿਓ ਜਿਹੜੀ ਤੁਸੀਂ ਸੈਂਟਰ ਕੋ ਮਨਵਾਈ ਹੋਵੇ, ਕੋਈ ਪੰਜਾਬ ਦਾ ਮਸਲਾ ਹੱਲ ਕਰਾਇਆ ਹੋਵੇ, ਕੋਈ ਪੰਥ ਦਾ ਮਸਲਾ ਹੱਲ ਕਰਾਇਆ ਹੋਵੇ। ਬੱਤੀ ਬੱਤੀ ਸਾਲਾਂ ਤੋਂ ਸਾਡੇ ਜਿਹੜੇ bandi singh ਏ, ਉਹਨਾਂ ਨੇ ਡਬਲ ਡਬਲ ਆਪਣੀਆਂ ਸਜ਼ਾਵਾਂ ਕੱਟ ਲਈਆਂ ਤੇ ਜੇਲ੍ਹਾਂ 'ਚ ਬੰਦ ਨੇ। ਜਦੋਂ ਤੁਸੀਂ ਕੇਂਦਰ ਸਰਕਾਰ 'ਚ ਸੱਤਾ 'ਚ ਸੀ, ਤੁਹਾਨੂੰ ਕੋਈ ਉਹ bandi singh ਨਹੀਂ ਯਾਦ ਆਇਆ। ਉਦੋਂ ਤੁਸੀਂ ਜਥੇਦਾਰ ਹਵਾਰੇ ਨੂੰ ਆਂਦੇ ਸੀ ਵੀ ਇਹ ਕਾਤਲ ਜਿਹੜਾ ਹੈ, ਇਹ ਸੁਖਬੀਰ ਦੇ ਉਦੋਂ ਜਦੋਂ ਸਰਬੱਤ ਖਾਲਸਾ ਚੱਬੇ ਦੀ ਧਰਤੀ ਤੇ ਹੋਇਆ, ਉਦੋਂ ਇਹਨੇ ਸੁਖਬੀਰ ਨੇ ਆਖਿਆ ਵੀ ਹੁਣ ਇੱਕ ਕਾਤਲ ਜਿਹੜਾ ਹੈ ਉਹ ਕੌਮ ਦੀ ਅਗਵਾਈ ਕਰੇ, ਕਰੇ, ਕਰੇਗਾ। ਤੇ ਅੱਜ ਹੁਣ ਤੁਸੀਂ ਜਦੋਂ ਸੱਤਾ ਤੋਂ ਲਾਂਭੇ ਹੋ ਗਏ ਹੋ ਤੇ ਹਾਸ਼ੀਏ ਤੇ ਆ ਗਏ ਹੋ, ਤੇ ਤੁਸੀਂ ਹੁਣ ਫੇਰ ਬੰਦੀ ਸਿੰਘਾਂ ਦੀ ਗੱਲ, ਅਸੀਂ ਪੰਜਾਬ ਦੇ ਮੁੱਦੇ ਲੈ ਕੇ ਚੱਲਨੇ ਆ। ਜਦੋਂ ਤੁਹਾਡੇ ਕੋਲ ਸਮਾਂ ਸੀ ਉਦੋਂ ਤੇ ਤੁਸੀਂ ਕੋਈ ਗੱਲ ਕੀਤੀ ਨਹੀਂ।
ਫਿਰ ਤਾਂ ਰਾਜੋਆਣਾ ਦੀ ਭੈਣ ਨੂੰ ਟਿਕਟ ਵੀ ਦੇ ਦਿੰਦੇ ਆ।
ਹਾਂ, ਉਦੋਂ ਉਦੋਂ ਤੇ ਤੁਸੀਂ ਰਾਜੇਵਾਨਾ ਦੀ ਭੈਣ ਨੂੰ ਟਿਕਟ ਨਹੀਂ ਦਿੱਤੀ। ਤੁਸੀਂ ਉੱਥੇ ਖਾਲੜੇ ਦੀ ਬੀਬੀ ਖਾਲੜੇ ਦੀ ਜਗ੍ਹਾ ਉੱਥੇ ਬੀਬੀ ਖਿਲਾਰਤੀ ਪਿਛਲੀਆਂ ਇਲੈਕਸ਼ਨਾਂ 'ਚ। ਮਤਲਬ ਇਹਨਾਂ ਦੇ ਗੁਨਾਹਾਂ ਦੀ ਪੰਡ ਜਿਹੜੀ ਹੈ ਸੁਖਬੀਰ ਬਾਦਲ ਤੇ ਇਹਨਾਂ ਦੇ ਪਰਿਵਾਰ ਦੀ ਇੰਨੀ ਭਾਰੀ ਹੈ ਕਿ ਇਹਨਾਂ ਨੂੰ ਪੰਥ ਮਾਫ ਨਹੀਂ ਕਰ ਸਕਦਾ। ਜਿੰਨੀ ਇਹਨਾਂ ਨੇ ਗੁਨਾਹਾਂ ਦੀ ਪੰਡ ਆਪਣੀ ਭਾਰੀ ਕਰ ਲਈ ਤੇ ਜਿੰਨਾ ਇਹਨਾਂ ਨੇ shromani akali dal ਦਾ ਤੇ ਪੰਥ ਦਾ ਜਿੰਨਾ ਨੇ ਨੁਕਸਾਨ ਕਰਾਤਾ ਹੈ। ਅੱਜ ਉਹ ਖੇਤਰੀ ਪਾਰਟੀ ਜਿਹਦੇ ਵੱਲ ਹਰ ਕੋਈ ਵੇਖਦਾ ਸੀ ਵੀ ਇਹ ਖੇਤਰੀ ਪਾਰਟੀ ਜਿਹੜੀ ਹੈ ਇਹ ਪੰਜਾਬ ਦੀ ਗੱਲ ਕਰੇਗੀ। ਤੁਸੀਂ ਵੇਖੋ ਬਾਕੀ ਤੇ ਜਿਹੜੀਆਂ ਪਾਰਟੀਆਂ ਜਿੰਨੀਆਂ ਨੇ ਉਹ ਸਾਰੀਆਂ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਆਮ ਆਦਮੀ ਪਾਰਟੀ, ਭਾਵੇਂ ਬੀਜੇਪੀ ਹੈ, ਕੇਂਦਰੀ ਪਾਰਟੀਆਂ ਹੈ, ਪਰ ਇਹ ਵੀ ਕੇਂਦਰੀ ਪਾਰਟੀ ਵਾਂਗ ਹੀ ਵਿਚਰਦੀ ਰਹੀ ਹੈ। ਇਹ ਕੇਂਦਰ ਤੋਂ ਜੋ ਬੀਜੇਪੀ ਹੁਕਮ ਕਰਦੀ ਸੀ ਇਹ ਉਹਨੂੰ ਹੀ ਲਾਗੂ ਕਰਦੀ ਰਹੀ। ਇਹ ਦਸ ਦਿਨ ਕੋਈ ਇੰਡੀਪੈਂਡੈਂਟ ਇਹਨਾਂ ਨੇ ਕਦੇ ਕੋਈ ਫੈਸਲਾ ਆਪਣਾ ਲਿਆ ਹੋਵੇ?
ਯੈਸ ਮੈਨ ਕਹਿ ਲਈਏ।
ਬਿਲਕੁਲ, ਇਹ ਖੇਤਰੀ ਪਾਰਟੀ ਦਾ ਨੇ ਕਦੇ ਵੀ ਨਹੀਂ ਰੋਲ ਨਹੀਂ ਇਹਨਾਂ ਨੇ ਖੇਤਰੀ ਪਾਰਟੀ ਦਾ ਨਿਭਾਇਆ। ਕੋਈ ਜਿੱਥੇ ਮਰਜ਼ੀ ਮੇਰੇ ਨਾਲ ਡਿਬੇਟ ਕਰ ਲੈ।
ਇਹ ਬਹਿ ਕੇ ਦੱਸ ਦੇਣ ਵੀ ਇਹ ਖੇਤਰੀ ਪਾਰਟੀ ਦਾ ਕਿਸ ਜਗ੍ਹਾ ਤੇ ਇਹ ਖੇਤਰੀ ਪਾਰਟੀ ਦਾ ਰੋਲ ਨਿਭਾਇਆ।
ਫਿਰ ਇੱਥੇ ਸਵਾਲ ਆ ਜਾਂਦਾ bajwa ਸਾਹਿਬ, ਬਈ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈਗੀ ਹੈ, ਤੁਸੀਂ ਕਹਿੰਦੇ ਹੋ ਸੌ ਸਾਲ 'ਚ ਜੋ ਅਕਾਲੀਆਂ ਨੇ ਕਮਾਇਆ ਸੀ ਉਹ ਆਪਣੀ ਪੰਦਰਾਂ ਸਾਲ ਦੀ ਤਾਕਤ ਸਿਆਸੀ ਰਾਜ ਦੇ ਵਿੱਚ ਇਹਨਾਂ ਖਤਮ ਕਰ ਦਿੱਤਾ ਬਾਦਲ ਪਰਿਵਾਰ ਨੇ। ਪਿਛਲੇ ਚਾਲੀ ਜਾਂ ਪੰਜਾਹ ਸਾਲਾਂ ਦੌਰਾਨ ਮੈਂ ਕਹਿੰਦਾ ਇੱਕ ਦਰਜਨ ਤੋਂ ਵੱਧ akali dal ਹੋਰ ਬਣੇ ਹੋਣੇ। ਆਪਾਂ ਰਵਿੰਦਰ ਵਾਲਾ ਵੀ ਲੈ ਲਈਏ, ਦੁਮਨਾ ਸਾਹਿਬ ਵਾਲਾ ਲੈ ਲਈਏ, ਆਪਾਂ ਸਿਮਰਨਜੀਤ ਸਿੰਘ ਮਾਨ ਵਾਲਾ ਲੈ ਲਈਏ, ਆਪਾਂ ਸੁਖਦੇਵ ਸਿੰਘ ਢੀਂਡਸਾ ਵਾਲਾ ਲੈ ਲਈਏ, ਹੋਰ ਵੀ ਕਈ akali dal ਬਣਦੇ ਰਹੇ ਪੰਜਾਬ ਦੇ ਵਿੱਚ। ਆਖਿਰਕਾਰ ਉਹ ਵੀ ਕੋ ਦੋ ਜਾਂ ਚਾਰ ਜਾਂ ਪੰਜ ਸਾਲ ਚੱਲਦੇ ਸੀ, ਮੁੜ ਕੇ ਉਹ ਵੀ ਇਹਨਾਂ 'ਚ ਰਲੇਵਾਂ ਕਰ ਜਾਂਦੇ ਸੀਗੇ। ਉਹ ਕਿਉਂ ਨਹੀਂ ਅੱਜ ਤੱਕ ਲੋਕ ਉਹ ਅਕਾਲੀ ਸੋਚ ਨਾਲ ਕਿਉਂ ਨਹੀਂ ਚੱਲੇ? ਦਾਅਵੇ ਕਰਦੇ ਸਾਡੀ ਅਕਾਲੀ ਸੋਚ ਹੋ ਗਈ, ਹਰ ਕੋਈ ਮੁੜ ਕੇ ਇਹਨਾਂ ਦੇ ਹੱਥਾਂ ਦੇ ਥੱਲੇ ਕਿਉਂ ਆ ਜਾਂਦਾ ਸੀ?
ਦੇਖੋ, ਇਹ ਜ਼ਰੂਰੀ ਨਹੀਂ ਵੀ ਚਲੋ ਨਹੀਂ ਚੱਲੇ, ਨਹੀਂ ਉਹਨਾਂ ਨੇ ਵਰਕ ਕੀਤਾ ਲੋਕਾਂ ਦੇ ਮੁੱਦੇ ਜਿਹੜੇ ਏਜੰਡਾ ਨਹੀਂ ਨਾ, ਉਹਨਾਂ ਨੇ ਕੋਈ ਏਜੰਡਾ ਨਹੀਂ ਲੈ ਕੇ ਚੱਲੇ। ਜਦੋਂ ਆਪਣੇ ਇਹਨਾਂ ਦਾ ਬਰਨਾਲਾ akali dal ਸੀ, ਉਦੋਂ ਵੀ ਤੇ ਬਾਦਲ ਅੱਡ ਹੋਏ ਸੀ। ਇਹ ਬਾਦਲ ਅੱਡ ਹੋ ਕੇ ਨਿਕਲਿਆ ਨਾ, ਪ੍ਰਕਾਸ਼ ਸਿੰਘ ਬਾਦਲ ਅੱਡ ਹੋ ਕੇ ਨਿਕਲੇ ਨਾ, ਫਿਰ ਇਹਨਾਂ ਨੇ akali dal ਇਹਨਾਂ ਨੇ ਸਰਵਾਈਵ ਇਹਨਾਂ ਦਾ ਕਰ ਗਿਆ ਤੇ ਇਹਨਾਂ ਨੇ ਲੰਬਾ ਸਮਾਂ ਇੱਥੇ ਰਾਜ ਵੀ ਕੀਤਾ।
ਬਿਲਕੁਲ ਠੀਕ ਹੈ।
ਇਹ ਸਾਰੀ ਖੇਡ ਏਜੰਡਿਆਂ ਦੀ ਹੈ। ਹੁਣ ਲੋਕ ਲੋਕ ਜਿਹੜੇ ਇਹਨਾਂ ਤੋਂ ਅੱਡ ਹੋਏ, ਭਾਵੇਂ ਉਹ ਬ੍ਰਹਮਪੁਰਾ ਸਾਹਿਬ ਸੀ, ਭਾਵੇਂ ਉਹ ਆਪਣੇ ਢੀਂਡਸਾ ਸਾਹਿਬ ਸੀ, ਲੋਕਾਂ ਨੇ ਇਹਨਾਂ ਤੇ ਉਹਨਾਂ ਤੇ ਇਤਬਾਰ ਨਹੀਂ ਕੀਤਾ। ਉਹ ਇਸ ਕਰਕੇ ਕਿ ਇਸ ਇਹ ਵੀ ਸਤਾ ਹੰਢਾ ਕੇ ਆਏ। ਜਦੋਂ ਦੋ ਹਜ਼ਾਰ ਪੰਦਰਾਂ ਚ ਬੇਅਦਬੀਆਂ ਹੋਈ ਆ, ਇਹ ਬੇਅਦਬੀਆਂ ਚ ਉਦੋਂ ਇਹ ਸਤਾ 'ਚ ਹੀ ਸੀ, ਜਾਂ ਤੇ ਉਦੋਂ ਛੱਡ ਕੇ ਆਉਂਦੇ, ਬਾਹਰ ਆਉਂਦੇ ਵੀ ਅਸੀਂ ਬੇਅਦਬੀਆਂ ਹੋਈ ਆ ਤੇ ਤੇ ਇਹ ਬਾਦਲ ਪਰਿਵਾਰ ਜਾਂ ਇਹ ਜਿਹੜੀ ਲੀਡਰਸ਼ਿਪ ਹੈ, ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਤੇ ਡਿਪਟੀ ਚੀਫ ਮਿਨਿਸਟਰ ਸੁਖਬੀਰ ਸਿੰਘ ਬਾਦਲ, ਗ੍ਰਹਿ ਮੰਤਰੀ, ਇਹ ਇਹ ਕਸੂਰਵਾਰ, ਉਦੋਂ ਛੱਡ ਕੇ ਆਉਂਦੇ, ਪਰ ਉਦੋਂ ਇਹਨਾਂ ਨੇ ਛੱਡੀ ਨਹੀਂ। ਜਦੋਂ ਰਾਜ ਭਾਗ ਹੰਢਾ ਲਿਆ, ਤਿੰਨ ਸੀਟਾਂ ਤੱਕ ਆ ਗਏ, ਹਾਸ਼ੀਏ ਤੇ ਆ ਗਏ, ਉਦੋਂ ਪੰਦਰਾਂ ਸੀਟਾਂ ਸਤਾਰਾਂ 'ਚ ਮਿਲੀਆਂ ਤੇ ਹੁਣ ਬਾਈ 'ਚ ਤਿੰਨ ਆ ਗਈਆਂ, ਤੇ ਉਦੋਂ ਇਹ ਛੱਡ ਕੇ ਆਏ। ਇਸ ਕਰਕੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਬੜੇ ਜੁਝਾਰੂ ਨੇ, ਬੜੇ ਇਨਕਲਾਬੀ ਨੇ, ਉਹਨਾਂ ਨੇ ਇਹਨਾਂ ਤੇ ਵਿਸ਼ਵਾਸ ਨਹੀਂ ਕੀਤਾ। ਇਸੇ ਕਰਕੇ ਸਾਰੇ ਦੁਬਾਰਾ ਫਿਰ akali dal 'ਚ ਚਲੇ ਗਏ। ਅਸੀਂ ਵੀ ਸੁਖਦੇਵ ਸਿੰਘ ਢੀਂਡਸਾ ਦੀ ਪਾਰਟੀ 'ਚ ਸੀ, ਅਸੀਂ ਉਹਨਾਂ ਨਾਲ ਵਾਪਸ ਨਹੀਂ ਗਏ। ਅਸੀਂ ਇੱਕ ਨਵੀਂ ਆਈ ਪੰਜਾਬ 'ਚ ਗੇੜੇ ਲਾ ਰਹੇ ਹਾਂ, ਸਾਰੇ ਪੰਜਾਬ 'ਚ ਉਹ ਲੋਕਾਂ ਨੂੰ ਇਕੱਠਿਆ ਕਰ ਰਹੇ ਜਿਨ੍ਹਾਂ ਲਈ ਜਿਨ੍ਹਾਂ ਜਿਨ੍ਹਾਂ ਦਾ ਮਨ 'ਚ ਪੰਜਾਬ ਲਈ ਦਰਦ ਹੈ।
ਤੁਸੀਂ ਉਹ ਸ਼ਖਸ ਹੈਗੇ ਹੋ ਜਿਹੜੇ ਸਾਢੇ ਅਠਾਰਾਂ ਸਾਲ ਕਰਤਾਰਪੁਰ ਲਾਂਘਾ ਖੁੱਲ੍ਹ ਜੇ ਉਹਦੀ ਅਰਦਾਸ ਕਰਦੇ ਰਹੇ ਹੈਗੇ ਹੋ, ਇਹ ਵੀ ਬਾਦਲਾਂ ਤੋਂ ਨਹੀਂ ਹੋ ਪਾਇਆ ਸੀਗਾ।
ਦੇਖੋ, ਅਸੀਂ ਚੌਦਾਂ ਅਪ੍ਰੈਲ ਦੋ ਹਜ਼ਾਰ ਇੱਕ 'ਚ ਜਦੋਂ ਅਰਦਾਸ ਦਾ ਸਿਲਸਿਲਾ ਸ਼ੁਰੂ ਕੀਤਾ ਨਾ, ਉੱਥੇ ਜਦ ਕੁਲਦੀਪ ਸਿੰਘ ਜੀ ਵਡਾਲਾ ਪ੍ਰਧਾਨ ਸੀ, ਮੈਂ ਕਰਤਾਰਪੁਰ ਰਾਵੀ ਦਰਸ਼ਨ ਵਾਸੀ ਸੰਸਥਾ ਦਾ ਜਨਰਲ ਸਕੱਤਰ ਸੀ, ਤੇ ਉਦੋਂ ਅਕਾਲੀ ਸਰਕਾਰ ਸੀ ਉੱਥੇ, ਤੇ ਉਹ ਜਿੰਨੇ ਮੰਤਰੀ ਸੀ ਸਾਡੇ ਜ਼ਿਲ੍ਹੇ ਦੇ, ਉਹ ਸਾਨੂੰ ਟਿੱਚਰਾਂ ਕਰਦੇ, ਮਖੌਲ ਕਰਦੇ ਸੀ ਕਿ ਇਹ ਰਾਹ ਕਦੇ ਖੁੱਲ ਸਕਦਾ?
ਇਹ ਰਸਤਾ ਜਿਹੜਾ ਏ ਇਹ ਕਦੇ ਖੁੱਲ ਸਕਦਾ ਵੀ ਇਹ ਦੋਵਾਂ ਦੇਸ਼ਾਂ ਦਾ ਮਸਲਾ ਏ ਤੇ ਇਹ ਰਸਤਾ। ਪਰ ਦੇਖ ਲਓ, ਮਹਾਰਾਜ ਨੇ, ਪਰਮਾਤਮਾ ਨੇ, ਗੁਰੂ ਨਾਨਕ ਸਾਹਿਬ ਨੇ ਜਿਹੜੀ ਅਨਹੋਣੀ ਸੀ ਉਹ ਹੋਣੀ ਕਰਤੀ ਤੇ ਸਾਢੇ ਅਠਾਰਾਂ ਸਾਲ ਦੀਆਂ ਸਾਡੀਆਂ ਅਰਦਾਸਾਂ ਤੋਂ ਬਾਅਦ ਇਹ ਰਸਤਾ ਜਿਹੜਾ ਖੁੱਲ ਗਿਆ। ਉਹਦੇ ਵਿੱਚ ਸਾਡੇ ਕਈ ਜਿਹੜੇ ਅਰਦਾਸ ਕਰਨ ਸਾਡੀ ਸੰਗਤ ਦੇ ਰੂਪ ਸਾਡੇ ਨਾਲ ਜਾਂਦੇ ਸੀ, ਕਈ ਸਵਰਗਵਾਸ ਹੋ ਗਏ ਤੇ ਅਠਾਰ੍ਹਵੇਂ ਸਾਲ 'ਚ ਜਥੇਦਾਰ ਕੁਲਦੀਪ ਸਿੰਘ ਵਡਾਲਾ ਵੀ ਜਿਹੜੇ ਇਸ ਸੰਸਾਰ ਤੋਂ ਚਲੇ ਗਏ। ਸੋ ਇਹ ਬਾਦਲ ਪਰਿਵਾਰ ਮੁੜ ਕੇ ਇਸ ਦਾ ਵੀ ਲਾਹਾ ਲੈਣ ਲੱਗ ਪਿਆ ਵੀ ਲਾਂਘਾ ਅਸੀਂ ਗੱਲ ਕੀਤੀ, ਅਸੀਂ ਕਦੇ, ਜਦ ਕਿ ਇਹਦੇ ਇੱਕ ਕਦੇ ਵੀ ਇਹਨਾਂ ਨੇ ਉਹ ਲਾਂਘਾ ਖੁਲ੍ਹਾਉਣ ਲਈ ਕਦੇ ਵੀ ਕੋਈ ਸਟਰਗਲ ਨਹੀਂ ਕੀਤੀ, ਕਦੇ ਵੀ ਕਿਸੇ ਨੂੰ ਨਾ ਆਪਣੇ ਇੱਥੋਂ ਦੇ ਪ੍ਰਧਾਨ ਮੰਤਰੀ ਨੂੰ ਤੇ ਨਾ ਕਿਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਕਦੇ ਇਹਨਾਂ ਨੇ ਪਹੁੰਚ ਕੀਤੀ। ਅਸੀਂ ਤੇ ਪਤਾ ਨਹੀਂ ਕਿੰਨੀ ਕੁ ਵਾਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਉੱਥੋਂ ਦੇ ਰਾਸ਼ਟਰਪਤੀ ਨੂੰ ਮਿਲੇ, ਇੱਥੋਂ ਦੇ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਉਹਨੂੰ ਕਿੰਨੀ ਵਾਰ ਅਸੀਂ ਜਾ ਕੇ ਮੈਮੋਰੰਡਮ ਦਿੱਤੇ। ਸੋ ਇਹਦੇ 'ਚ ਇਹਨਾਂ ਦਾ ਕੋਈ ਬਹੁਤਾ ਰੋਲ ਹੈ ਨਹੀਂ ਸੀ।
ਕਾਂਗਰਸ ਦੀ ਆਪਾਂ ਗੱਲ ਕਰ ਲੈਂਦੇ ਹਾਂ, ਤੁਸੀਂ ਕਹਿੰਦੇ shromani akali dal ਤਾਂ ਚਲੋ ਨਿੱਜੀ ਆਪਣੇ ਸਵਾਰਥ ਤੇ ਆ ਗਈ, ਨਿੱਜੀ ਮੁਫਾਦਾਂ ਤੇ ਆ ਗਈ। ਕਾਂਗਰਸ ਨੇ ਲੰਮਾ ਸਮਾਂ ਪੰਜਾਬ ਤੇ ਰਾਜ ਕੀਤਾ ਹੈਗਾ। ਕਾਂਗਰਸ ਤੁਹਾਨੂੰ ਸੁਹਿਰਦ, ਗੰਭੀਰ, ਸੰਵੇਦਨਸ਼ੀਲ ਲੱਗਦੀ ਹੈ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ?
ਬਿਲਕੁਲ ਨਹੀਂ। ਕਾਂਗਰਸ ਕਾਂਗਰਸ ਜਿਹੜੀ ਹੈ, ਕਾਂਗਰਸ ਵੇਖੋ ਕੇਂਦਰੀ ਪਾਰਟੀ ਹੈ, ਇਹ ਤੇ ਜੋ ਉੱਪਰਲੋਂ ਉੱਪਰੋਂ ਇਹਨਾਂ ਨੂੰ ਹੁਕਮ ਹੁੰਦਾ ਹੈ ਉਸੇ ਹਿਸਾਬ ਨਾਲ ਇਹ ਪਾਰਟੀਆਂ ਜਿਹੜੀਆਂ ਨੇ ਚੱਲਦੀਆਂ ਨੇ।
ਪਰ ਪੰਜਾਬ ਵਾਲੇ ਲੀਡਰ ਤਾਂ ਇਹਨਾਂ ਦੇ ਪੰਜਾਬ ਦੇ ਹੀ ਹੈ।
ਇਹਨਾਂ ਨੇ ਪੰਜਾਬ ਵਾਲੇ ਲੀਡਰ ਨੇ ਕਦੇ ਵੀ ਨਹੀਂ ਆਖਿਆ ਚੁਰਾਸੀ ਦਾ। ਇਹਨਾਂ ਨੇ ਪੰਜਾਬ ਵਾਲੇ ਲੀਡਰ ਕਿੰਨੇ ਆ ਜਿਨ੍ਹਾਂ ਨੇ ਚੁਰਾਸੀ ਉੱਨੀ ਸੌ ਚੁਰਾਸੀ 'ਚ ਜੋ ਕਤਲੇਆਮ ਹੋਇਆ, ਜੋ ਹੈ ਕਦੇ ਨਿਖੇਧੀ ਕੀਤੀ ਇਹਨਾਂ ਨੇ? ਇਹਨਾਂ ਨੇ ਕਦੇ ਆਖਿਆ ਵੀ ਉਹ ਉਹ ਜਿਹੜਾ ਟਾਈਟਲਰ ਹੈ ਉਹਨੂੰ ਕਦੇ ਕਿਸੇ ਕਮੇਟੀ 'ਚ ਪਾ ਦਿੰਦੇ ਆ, ਕਦੇ ਕਿਸੇ ਕਮੇਟੀ 'ਚ ਪਾ ਦਿੰਦੇ ਆ, ਕਦੇ ਪਾਰਟੀ ਦੇ ਕੋਈ ਇਹ ਅਹੁਦੇ ਤੇ ਬਿਠਾ ਦਿੰਦੇ ਆ, ਕਦੇ ਕਿਤੇ। ਕਦੇ ਇੱਥੋਂ ਦੇ ਪੰਜਾਬ ਦੀ ਲੀਡਰਸ਼ਿਪ ਨੇ ਆਖਿਆ ਵੀ ਕਿਉਂ ਇਹਨੂੰ ਤੁਸੀਂ ਪਾ ਰਹੇ ਹੋ, ਇਹ ਜਿੰਨੀ ਦੇਰ ਤੱਕ ਇਹਦਾ ਕੋਰਟ 'ਚ ਕੇਸ ਚੱਲਦੇ ਨੇ ਤੁਸੀਂ ਇਹਨੂੰ ਬਿਲਕੁਲ ਕਿਸੇ ਕਮੇਟੀ 'ਚ ਨਾ ਪਾਓ, ਕਿਸੇ ਅਹੁਦੇ ਤੇ ਨਾ ਇਹਨੂੰ ਰੱਖੋ। ਪਰ ਕੋਈ ਨਹੀਂ, ਕੋਈ ਬੋਲਣ ਕੋਈ ਨਹੀਂ ਬੋਲਦਾ। ਸਿਰਫ ਉਹ ਵੀ ਸਾਰੇ ਸੱਤਾ ਦੀ ਇਹ ਸੱਤਾ ਦੀ ਲਾਲਸਾ ਹੀ ਇੰਨੀ ਹੋ ਗਈ ਹੈ ਕਿ ਹਰ ਬੰਦਾ ਜਿਹੜਾ ਉਹ ਚਾਹੁੰਦਾ ਵੀ ਮੈਂ ਸੱਤਾ 'ਚ ਆ ਜਾ ਤੇ ਇੱਕ ਵਾਰ ਆ ਕੇ ਤੇ ਮੁੜ ਕੇ ਜਿਹੜਾ ਹੈ ਉਹ ਆਪਣੇ ਲਈ ਤੇ ਆਪਣੇ ਪਰਿਵਾਰ ਪਰਿਵਾਰ ਹੀ ਰਹਿ ਜਾਂਦਾ। ਪੰਜਾਬ ਦੇ ਲੋਕ ਅੱਜ ਤਰਾਹ ਤਰਾਹ ਕਰਨ ਡਏ ਨੇ। ਭਾਵੇਂ ਪੰਜਾਬ 'ਚ ਪੰਦਰਾਂ ਸਾਲ ਕਾਂਗਰਸ ਦਾ ਰਾਜ ਰਿਹਾ, ਪੰਦਰਾਂ ਸਾਲ akali dal ਦਾ ਰਿਹਾ, ਦੱਸੋ ਇੱਥੇ ਪੰਜਾਬ ਇਹਨਾਂ ਨੇ ਤੀਹ ਸਾਲ 'ਚ ਪੰਜਾਬ ਤੇ ਦੋ ਸਾਲ 'ਚ ਇਹਨਾਂ ਨੇ ਬਰਬਾਦੀ ਦੇ ਕੰਢੇ ਤੇ ਪੰਜਾਬ ਖੜਾ ਕਰ ਦਿੱਤਾ।
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਦੋ ਸਾਲ ਦੀ ਗੱਲ ਕਰ ਰਹੇ ਹੋ?
ਦੋ ਸਾਲ ਉਹਨਾਂ ਨੇ ਵੀ ਦੇਖੋ ਉਹਨਾਂ ਨੇ ਕੀ ਕੀਤਾ। ਦੋ ਸਾਲ ਦੀ ਆਮ ਆਦਮੀ ਪਾਰਟੀ ਨੇ ਵੀ ਸੱਠ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਲੋਨ ਲੈ ਲਿਆ। ਤੇ
ਉਹ ਤਾਂ ਕਹਿੰਦੇ ਤੀਹ ਸਾਲਾਂ 'ਚ ਪੰਤਾਲੀ ਹਜ਼ਾਰ ਨੌਕਰੀ ਕਿਸੇ ਨੇ ਦਿੱਤੀ ਨਹੀਂ ਹੋਣੀ ਸੀ, ਦੋ ਸਾਲਾਂ 'ਚ ਦਿੱਤੀ ਹੈ। ਆਮ ਆਦਮੀ ਪਾਰਟੀ ਕਹਿ ਰਹੀ ਹੈ ਪੰਤਾਲੀ ਹਜ਼ਾਰ ਨੌਕਰੀ ਦਿੱਤੀ ਪੰਜਾਬ ਦੇ ਨੌਜਵਾਨਾਂ ਨੂੰ।
ਤੁਸੀਂ ਵੇਖੋ ਪਿਛਲੇ ਲੰਬੇ ਸਮੇਂ ਤੋਂ ਪੰਜਾਬ 'ਚ ਨੌਕਰੀਆਂ ਜਿਹੜੀਆਂ ਸੀ ਉਹ ਦੂਜੀਆਂ ਪਾਰਟੀਆਂ ਨੇ ਨਹੀਂ ਸੀ ਕੱਢੀਆਂ। ਆ ਪਿਛਲੀ ਸਰਕਾਰ ਜਿਹੜੀ ਹੈ ਜਿਹੜੀਆਂ ਉਹਨਾਂ ਨੇ ਕੱਢੀਆਂ ਉਹ ਵੀ ਆਪਣੇ ਖਾਤੇ 'ਚ ਹੀ ਪਾਈ ਜਾ ਜਾ ਰਹੇ ਨੇ। ਪਰ ਇਹਨਾਂ ਨੌਕਰੀਆਂ ਜਿਹੜੀਆਂ ਇਹਨਾਂ ਨੇ ਪੰਤਾਲੀ ਹਜ਼ਾਰ ਦਿੱਤੀਆਂ, ਪੈਸਾ ਉਹਨਾਂ ਨੂੰ ਤਨਖਾਹਾਂ ਕਿੱਥੋਂ ਦੇਣੀਆਂ ਨੇ? ਕਰਜ਼ਾ ਲੈ ਲੈ ਕੇ ਤੇ ਤੁਸੀਂ ਤਨਖਾਹਾਂ ਦੇ ਰਹੇ ਹੋ। ਸੋਰਸ ਆਫ ਇਨਕਮ ਵੀ ਦੱਸੋ ਨਾ ਵੀ ਤੁਸੀਂ ਆ ਜਿਹੜਾ ਇਹ ਤਨਖਾਹ ਤਨਖਾਹਾਂ ਕਿੱਥੋਂ ਦੇਣੀਆਂ, ਜਿਹੜੀ ਤੁਸੀਂ ਹਰ ਚੀਜ਼ ਮੁਫਤ ਦੇ ਰਹੇ ਹੋ, ਉਹ ਪੈਸੇ ਆਉਣੇ ਕਿੱਥੋਂ ਹੈ? ਕਰਜ਼ਾ ਲੈ ਕੇ। ਤੁਸੀਂ ਕਰਜ਼ਾ ਲੈ ਕੇ ਤੇ ਲੋਕਾਂ ਨੂੰ ਮੁਫਤ ਦੀਆਂ ਰਿਓੜੀਆਂ ਵੰਡ ਰਹੇ ਹੋ। ਇਹ ਇਹ ਪੰਜਾਬ ਤੇ ਜਿਹੜਾ ਇਹ ਇਹ ਅੱਜ ਨਹੀਂ ਤੇ ਕੱਲ੍ਹ ਦੀਵਾਲੀਆ ਹੀ ਹੈ।
ਨਵੇਂ ਚਿਹਰੇ ਤਾਂ ਆਏ ਆ, ਤੁਸੀਂ ਇਹ ਤਾਂ ਮੰਨੋਗੇ ਇੱਕ ਨਵੀਂ ਲੀਡਰਸ਼ਿਪ ਦੂਜੀ ਧਿਰ ਸਟੇਜ ਤਾਂ ਉੱਠੀ ਹੈ ਨਾ ਪੰਜਾਬ 'ਚ ਆਪ ਦੇ ਆਉਣ ਨਾਲ, ਇਹ ਮੰਨਦੇ ਹੋ ਕਿ ਨਹੀਂ?
ਦੇਖੋ, ਇਹ ਤੇ ਪੰਜਾਬ 'ਚ ਇਹਨਾਂ ਦੋਨਾਂ ਪਾਰਟੀਆਂ ਤੋਂ ਇੰਨੇ ਅੱਕੇ ਸੀ ਲੋਕ ਤੇ ਬਿਨਾਂ ਕੁਛ ਕੋਈ ਕੋਈ ਕੰਮ ਕੀਤਿਆ, ਬਿਨਾਂ ਕੋਈ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਸਟਰਗਲ ਕੀਤਿਆ, ਰਾਜ ਭਾਗ ਲੈ ਗਏ ਇਹ। ਪਰ ਲੋਕਾਂ ਨੇ ਹੁਣ ਇਹਨਾਂ ਤੋਂ ਵੀ ਲੋਕਾਂ ਦਾ ਮੋਹ ਭੰਗ ਹੋ ਗਿਆ। ਜਿਵੇਂ ਹਰ ਗੱਲ ਇਹ ਜਿਹੜੀ ਹੈ, ਇਹ ਇਹ ਹਰ ਜਿਹੜੀ ਗੱਲ ਹੈ, ਉਹ ਇਹਨਾਂ ਦੀ ਹਰ ਗੱਲ ਤਕਰੀਬਨ ਹਵਾ 'ਚ। ਉਹ ਪਾਰਟੀ ਤੁਸੀਂ ਵੇਖੋ ਜਿਹੜੀ ਕਰਪਸ਼ਨ ਦੇ ਮੁੱਦੇ ਤੇ ਆਈ ਸੀ ਵੀ ਅਸੀਂ ਕਰਪਸ਼ਨ ਹਟਾਵਾਂਗੇ, ਤੇ ਕੱਲ ਦਾ ਕੇਜਰੀਵਾਲ ਜਿਹੜਾ ਕਰਪਸ਼ਨ ਦੇ ਕੇਸ 'ਚ ਅੰਦਰ ਚਲੇ ਗਿਆ। ਤੁਸੀਂ ਵੇਖੋ ਨਾ ਵੀ ਇਹ ਪਾਰਟੀ ਲਈ, ਇਹ ਪਾਰਟੀ ਤੇ ਹਾਸ਼ੀਏ ਤੇ ਆ ਗਈ ਹੈ।
ਅੱਛਾ, ਤੁਹਾਡੇ ਗੁਰਦਾਸਪੁਰ ਇਲਾਕੇ ਦੀ ਗੱਲ ਕਰ ਲੈਂਦੇ ਆ। ਪ੍ਰਤਾਪ ਸਿੰਘ bajwa, bajwa ਫੈਮਿਲੀ ਹੈਗੀ ਹੈ, ਜਾਂ ਤੁਹਾਡੇ ਆਪਣੇ ਸਵਰਗਵਾਸੀ ਸੇਵਾ ਸਿੰਘ ਸੇਖਵਾਂ, ਸੁੱਚਾ ਸਿੰਘ ਲਗਾ, ਅਕਾਲੀਆਂ ਦੇ ਕਾਂਗਰਸੀਆਂ ਦੇ ਜਿਹੜੇ ਜਥੇਦਾਰ ਰਹੇ ਨੇ ਉੱਥੇ, ਇਹਨਾਂ ਨੇ ਕੁਝ ਕੀਤਾ ਪੰਜਾਬ ਲਈ ਜਾਂ ਆਪਣੇ ਹਲਕੇ ਲਈ ਜਾਂ ਗੁਰਦਾਸਪੁਰ ਲਈ?
ਦੇਖੋ, ਮੈਂ ਕਿਸੇ ਦਾ ਨਾਮ ਲੈ ਕੇ ਨਹੀਂ ਕਿਸੇ ਦੇ ਕੋਈ ਪਰਸਨਲ ਗੱਲ ਕਰਨਾ ਚਾਹੁੰਦਾ, ਪਰ ਤੁਸੀਂ ਹਲਪ ਵੇਖੋ, ਜ਼ਿੰਮੇਵਾਰੀ ਜ਼ਿਲ੍ਹਿਆਂ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ, ਜ਼ਿਲ੍ਹਿਆਂ ਦੇ ਇਹਨਾਂ ਦੇ ਇਕੱਲਿਆਂ ਦੇ ਨਾ ਕਹੋ, ਸਾਰੇ ਪੰਜਾਬ 'ਚ ਹੀ ਇਹ ਹਾਲ ਸੀ।
ਨਹੀਂ, ਜ਼ਿੰਮੇਵਾਰ ਤਾਂ ਇਹਨਾਂ ਦੇ ਮੋਢੇ ਤੇ ਸੀ ਜਦੋਂ ਜਦੋਂ ਤਾਕਤ ਚ ਆਏ ਨੇ।
ਜਿਹੜਾ ਵੀ ਇੱਕ ਵਾਰ ਬਣ ਬਣ ਜਾਂਦਾ ਉਹ ਆਪਣੇ ਲਈ, ਆਪਣੇ ਪਰਿਵਾਰ ਲਈ, ਉਸੇ ਲਈ ਗਾਂਹ ਤੋਰਦਾ ਹੈ। ਆਪਣੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀਆਂ ਮੁਸ਼ਕਲਾਂ ਕੀ ਹੈ, ਪੰਜਾਬ ਸਾਡੀ ਨੌਜਵਾਨੀ ਜਿਹੜੀ ਹੈ ਉਹ ਕਿਵੇਂ ਬਾਹਰ ਜਾ ਰਹੀ ਹੈ, ਨਸ਼ੇ ਜਿਹੜੀ ਇੱਥੋਂ ਕੋਈ ਉਹਨਾਂ ਲਈ ਰੁਜ਼ਗਾਰ ਨਹੀਂ ਗਾ। ਅੱਜ ਸਾਰੇ ਪੰਜਾਬ 'ਚ ਤੁਸੀਂ ਦੇਖੋ ਕਿ ਜਿਹੜੀ ਆਪਾਂ ਮਰਜ਼ੀ ਸੜਕ 'ਤੇ ਚਲੇ ਜਾਈਏ, ਏਡੀਆਂ ਏਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ ਸੀ, ਯੂਨੀਵਰਸਿਟੀਆਂ ਬਣ ਗਈਆਂ, ਕਾਲਜ ਬਣ ਗਿਆ, ਅੱਜ ਖਾਲੀ ਪਏ ਨੇ। ਪਹਿਲੋਂ ਬੱਚੇ ਜਿਹੜੇ ਸੀ ਉਹ ਡਿਗਰੀਆਂ ਲੈ ਕੇ ਦੋ ਦੋ ਹਰ ਸਾਲ ਲੱਖ ਡੇਢ ਲੱਖ ਬੱਚਾ ਡਿਗਰੀਆਂ ਲੈ ਕੇ ਤੇ ਸੜਕਾਂ 'ਤੇ ਤੁਰਿਆ ਫਿਰਦਾ ਸੀ, ਕੋਈ ਉਹਨਾਂ ਨੂੰ ਨੌਕਰੀ ਨਹੀਂ ਸੀ। ਪਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਬੇਰੁਜ਼ਗਾਰੀ ਇੰਨੀ ਆ ਗਈ ਤੇ ਹੁਣ ਬੱਚੇ ਟੈਨ ਪਲੱਸ ਟੂ ਕਰਦੇ ਨੇ, ਆਪਣੇ ਆਈਲੈਟਸ ਦਾ ਪੇਪਰ ਦਿੰਦੇ ਨੇ ਤੇ ਬਾਹਰ ਚਲੇ ਜਾਂਦੇ ਨੇ।
ਕੀ ਲੱਗਦਾ ਖਾਲਿਸਤਾਨ, ਪੰਜਾਬੀ ਸੂਬਾ, ਅੰਮ੍ਰਿਤਪਾਲ, ਦਸ਼ਮੇਸ਼ ਨਹਿਰ, ਇਹ ਅੱਜ ਵੀ ਪੰਜਾਬ ਦੇ ਮੁੱਦੇ ਹੈਗੇ ਨੇ, ਪੰਜਾਬ ਲਈ ਬਹੁਤ ਜ਼ਰੂਰੀ ਨੇ?
ਦੇਖੋ, ਪੰਜਾਬ ਦੇ ਮੁੱਦੇ, ਇਹ ਮੁੱਦੇ ਪੰਜਾਬ ਦੇ ਮੁੱਦੇ ਨਹੀਂ ਗੇ। ਪੰਜਾਬ ਦੇ ਮੁੱਦੇ ਜਿਹੜੇ ਆ ਉਹ ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬ ਦੇ ਸਾਡੇ ਬੇਰੁਜ਼ਗਾਰ ਨੌਜਵਾਨ ਜਿਹੜੇ ਉਹਨਾਂ ਨੂੰ ਨੌਕਰੀਆਂ ਦਾ ਮੁੱਦਾ, ਨਸ਼ਾ ਇੱਥੋਂ ਖਤਮ ਕਰਨ ਦਾ, ਸਾਡੀ ਜਿਹੜਾ ਤੁਸੀਂ ਪਹਿਲਾ ਮੇਰਾ ਖਿਆਲ ਇਹ ਆਪਣੇ ਸੂਬਾ ਹੋਏਗਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ ਗੀ, ਜਿਹਦੇ ਕੋਲ ਆਪਣੀ ਹਾਈ ਕੋਰਟ ਨਹੀਂ ਗੀ। ਤੁਸੀਂ ਵੇਖੋ ਵੀ ਇਹ ਪੰਜਾਬ ਦੀ, ਪੰਜਾਬ ਲਈ ਤੇ ਇਹ ਮੁੱਦੇ ਸਾਰੇ ਹੱਲ ਹੋ ਸਕਦੇ ਸੀ। ਮੈਂ ਆਖਣ ਡਿਆ ਨਾ ਵੀ ਬੀਜੇਪੀ ਸਰਕਾਰ ਬਹੁਤ ਕਮਜ਼ੋਰ ਹੀ ਜਦੋਂ ਆਈ ਸੀ, ਉਹਨੂੰ ਆਪਣੇ ਹਰ ਪਾਰਟੀ ਜਿਹੜੀ ਸੀ ਉਹਨੂੰ ਉਹਨੇ ਨਾਲ ਲੈ ਕੇ ਜੇ ਆਪਣੇ ਚਾਹੁੰਦੀ ਸੀ ਉਹ ਵੀ ਹਰ ਜਿਹੜੇ ਆ ਛੋਟੀ ਮੋਟੀ ਪਾਰਟੀ, ਖੇਤਰੀ ਪਾਰਟੀ ਸਾਡਾ ਸਾਥ ਦੇਵੇ, ਤੇ akali dal ਨੇ ਬਿਨਾਂ ਸ਼ਰਤ ਉਹਨਾਂ ਨੂੰ ਸਾਥ ਦੇ ਦਿੱਤਾ।
ਮੈਂ ਤੁਹਾਨੂੰ ਸਵਾਲ ਪੁੱਛਿਆ ਵੀ ਖਾਲਿਸਤਾਨ, ਅੰਮ੍ਰਿਤਪਾਲ ਪੰਜਾਬ ਦੇ ਮੁੱਦੇ ਹੈਗੇ ਨੇ?
ਦੇਖੋ, ਬੰਦੀ ਸਿੰਘਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬੰਦੀ ਸਿੰਘਾਂ ਨੇ ਉਹਨਾਂ ਨੇ ਤੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ।
ਉਹ ਖਾਲਿਸਤਾਨ ਦੀ ਹਮਾਇਤ ਹੀ ਕਰਦੇ ਆ ਨਾ।
ਨਹੀਂ, ਖਾਲਿਸਤਾਨ ਦੀ ਹਮਾਇਤ ਇੱਕ ਵੱਖਰੀ ਗੱਲ ਹੈ। ਤੁਸੀਂ ਵੇਖੋ ਕਿ ਮੁਲਕ 'ਚ ਖਾਲਿਸਤਾਨ ਦੀ ਜਿਹੜੀ ਆ ਇਹ ਸੰਵਿਧਾਨ ਨਾਲ ਉਹਨਾਂ ਨੂੰ, ਇਸੇ ਸੰਵਿਧਾਨ ਨਾਲ ਉਹਨਾਂ ਨੂੰ ਸਜ਼ਾਵਾ ਹੋਈ ਆ, ਇਸੇ ਸੰਵਿਧਾਨ ਦੇ ਜਿਹੜੇ ਆ ਉਹਦੇ 'ਚ ਉਹਨਾਂ ਨੇ ਕੱਟੀਆਂ ਸਜ਼ਾਵਾਂ, ਤੇ ਹੁਣ ਬਾਹਰ ਕਿਉਂ ਨਹੀਂ ਕੱਢ ਰਹੇ ਉਹਨਾਂ ਨੂੰ?
ਹੂੰ
ਉਹਨਾਂ ਨੇ ਆ ਕੇ ਕੋਈ ਖਾਲਿਸਤਾਨ ਦੀ, ਇਹਦਾ ਮਤਲਬ ਅੱਤਵਾਦੀ, ਜੇ ਕੋਈ ਅੱਤਵਾਦੀ ਖਾਲਿਸਤਾਨ ਤੇ ਸੁਪਰੀਮ ਕੋਰਟ ਨੇ ਵੀ, ਮਾਨ ਸਾਹਿਬ ਨੇ ਉਹ ਲਿਆ, ਸੁਪਰੀਮ ਕੋਰਟ ਨੇ ਸਰਟੀਫਿਕੇਟ ਆਪਣੇ ਉਹਦੇ ਹੱਕ 'ਚ ਦਿੱਤਾ ਵੀ ਤੁਸੀਂ ਯਾਰ ਆਪਣੇ ਬਿਨਾਂ ਹਥਿਆਰਾਂ ਦੇ ਤੁਸੀਂ ਸ਼ਾਂਤਮਈ ਢੰਗ ਨਾਲ ਆਪਣੀ ਮੰਗ ਕੋਈ ਵੀ ਰੱਖ ਸਕਦੇ ਹੋ, ਪਰ ਤੁਸੀਂ ਇਹ ਥੋੜਾ ਵੀ ਉਹਨਾਂ ਨੂੰ ਬੰਦ, ਤੁਸੀਂ ਅੰਦਰ ਖਾਲਿਸਤਾਨ ਦੀ ਮੰਗ ਕਰਦੇ ਆ ਤੇ ਉਹਨਾਂ ਨੂੰ ਅੰਦਰ ਬੰਦ ਕਰ ਛੱਡੋਗੇ।
ਕਾਨੂੰਨ ਉਹਨਾਂ ਨੂੰ ਅੱਤਵਾਦੀ ਕਹਿੰਦਾ, ਆਤੰਕਵਾਦੀ ਕਹਿੰਦਾ। ਉਹ ਕਹਿੰਦੇ ਵੀ ਕੱਲ ਨੂੰ ਬਾਹਰ ਕੱਢਾਂਗੇ, ਉਹਨਾਂ ਨੇ ਫੇਰ ਆ ਕੇ ਮਾਹੌਲ ਖਰਾਬ ਕਰਨਾ, ਫੇਰ ਉਹਨਾਂ ਨੇ ਇਹੀ ਗੱਲ ਕਰਨੀ ਹੈ, ਇਸ ਤੋਂ ਚੰਗਾ ਅੰਦਰ ਹੀ ਰਹਿਣ ਦਿਓ। ਕਾਨੂੰਨ ਦਾ ਤਰਕ ਇਹ ਹੈ, ਪੁਲਿਸ ਦਾ ਤਰਕ ਇਹ ਹੈ।
ਨਹੀਂ, ਕਾਨੂੰਨ ਦਾ ਤਰਕ ਇਹ ਨਹੀਂਗਾ, ਉਹਨਾਂ ਨੇ ਆਪਣੀਆਂ ਸਜ਼ਾਵਾਂ, ਕੋਈ ਡੈਮੋਕ੍ਰੇਸੀ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਇਹ ਡੈਮੋਕ੍ਰੈਟਿਕ ਜਿਹੜਾ ਦੇਸ਼ ਕਹਿਣ ਵਾਲਾ, ਸਭ ਤੋਂ ਵੱਡਾ ਮਨੁੱਖੀ ਅਧਿਕਾਰਾਂ ਦਾ ਘਾਣ ਇੱਥੇ ਹੋ ਰਿਹਾ, ਬਿਲਕੁਲ ਪੰਜਾਬ 'ਚ ਹੋ ਰਿਹਾ ਹੈ।
ਪੰਜਾਬ ਚ ਹੋ
ਸੈਂਟਰ ਸਰਕਾਰ ਕਰ ਰਹੀ, ਪੰਜਾਬ ਸਰਕਾਰ ਰਲ ਰਲ ਕੇ ਕਰ ਰਹੀ ਹੈ। ਉਹ ਵੀ ਜਿਹੜੇ ਤੁਸੀਂ ਅੰਮ੍ਰਿਤਪਾਲ ਦੀ ਵੀ ਗੱਲ ਕਰਦੇ ਹੋ, ਉਹਨਾਂ ਨੇ ਇੰਨਾ ਕਸੂਰ ਥੋੜਾ ਕਰਤਾ ਹੈ ਵੀ ਉਹਨਾਂ ਨੂੰ ਤੁਸੀਂ ਡਿਬਰੂਗੜ੍ਹ ਦੀ ਜੇਲ੍ਹ 'ਚ ਜਿਹੜਾ ਉੱਥੇ ਭੇਜ ਦਿਓ, ਐਨ ਐਸ ਏ ਲਾ ਕੇ, ਨਾ ਤੁਸੀਂ ਨਾ ਉਹਦੀ ਪੜਤਾਲ ਕੀਤੀ ਇੱਥੇ ਕੋਈ, ਨਾ ਕੋਈ ਫੜ ਕੇ ਤੇ ਉੱਥੇ ਐਨ ਐਸ ਏ ਦੇਤਾ।
ਐਨ ਐਸ ਏ ਲਾ ਕੇ
ਸਧਾਰਨ ਘਰਾਂ ਦੇ ਉਹਦੇ ਨਾਲ ਅੱਠ ਦਸ ਬੰਦੇ ਜਿਹੜੇ ਨੌਜਵਾਨ ਨੇ, ਉਹ ਨੌਜਵਾਨਾਂ ਨੂੰ ਫੜ ਕੇ ਤੁਸੀਂ ਉੱਥੇ ਦੇ ਦਿੱਤਾ। ਉੱਥੇ ਜਾਣਾ ਆਮ ਬੰਦੇ ਦਾ ਤੇ ਪਹਿਲਾਂ ਆਮ ਬੰਦਾ ਤੇ ਉੱਥੇ ਜਾ ਹੀ ਨਹੀਂ ਸਕਦਾ, ਉਹ ਸਧਾਰਨ ਜਿਹੇ ਪਰਿਵਾਰ ਹੈ, ਕਿੱਥੋਂ ਇੰਨਾ ਖਰਚਾ ਕਰਨ ਉੱਥੇ ਜਾਣ।
ਹੂੰ
ਇਹਨਾਂ ਨੂੰ ਇਹਨਾਂ ਨੂੰ ਕਮ ਸੇ ਕਮ ਉਹਨਾਂ ਨੂੰ ਡਿਬਰੂਗੜ੍ਹ ਤੋਂ ਲਿਆ ਲਿਆ ਕੇ ਇੱਥੇ ਪੰਜਾਬ ਦੀ ਧਰਤੀ ਤੋਂ ਉਹਨਾਂ ਨੂੰ ਲਿਆਉਣਾ ਚਾਹੀਦਾ।
ਜਹਾਜ਼ 'ਚ ਹੀ ਜਾਣਾ ਪੈਂਦਾ। ਪੁਰਾਣੇ ਜਿਹੜੇ ਆਪਾਂ ਲੀਡਰ ਹੈਗੇ ਨੇ, ਹੁਣ ਸੁਖਬੀਰ ਸਿੰਘ ਬਾਦਲ ਨੂੰ ਚਲੋ ਪੁਰਾਣਾ ਹੀ ਆਪਾਂ ਕਵਾਂਗੇ, ਇਸ ਧਿਰ ਦੇ ਜਿਹੜੇ ਲੀਡਰ ਨੇ ਆਪਾਂ ਮੰਨਦੇ ਆ ਜਾਂ ਦਿਖਦਾ ਵੀ ਇਹਨਾਂ ਨੇ ਪੰਜਾਬ ਲਈ ਕੁਝ ਨਹੀਂ ਕੀਤਾ। ਨੌਜਵਾਨ ਪੀੜ੍ਹੀ ਸਾਡੀ ਇਹ ਜਿਹੜੀ ਰੋਜ਼ਗਾਰ ਨਹੀਂ ਹੈਗਾ, ਬਾਹਰ ਜਾ ਰਹੀ ਹੈ। ਫਿਰ ਪੰਜਾਬ ਨੂੰ ਅਗਲੇ ਵਾਲੀ ਵਾਰਸ, ਪੰਜਾਬ ਦਾ ਪਹਿਰੇਦਾਰ, ਪੰਜਾਬ ਦਾ ਰਾਖਾ ਕੌਣ ਹੈ? ਤੁਹਾਡੇ ਵਰਗੇ ਹੈਗੇ ਨੇ, ਤੁਸੀਂ ਖੜੇ ਹੋ ਸਕਦੇ ਹੋ ਚੋਣਾਂ 'ਚ?
ਦੇਖੋ, ਅਸੀਂ ਕਰ ਰਹੇ ਹਾਂ, ਜਦੋਂ ਢੀਂਡਸਾ ਸਾਹਿਬ ਨੇ ਆਪਣਾ ਦਲ ਜਿਹੜਾ ਏ ਉਹ ਭੰਗ ਕਰਕੇ ਤੇ ਸੁਖਬੀਰ ਬਾਦਲ 'ਚ ਸ਼ਾਮਲ ਹੋ ਗਏ ਨੇ, ਅਸੀਂ ਕੁਝ ਚੰਦ ਬੰਦੇ ਹੈ ਵਾਂ ਜਿਹੜੇ ਅਸੀਂ ਨਹੀਂ ਉੱਤਰ ਗਏ ਤੇ ਅਸੀਂ ਉਹਨਾਂ ਨੂੰ ਸਾਈ ਸਾਰੇ ਪੰਜਾਬ 'ਚ ਗੇੜਾ ਲਾ ਰਹੇ ਹਾਂ ਤੇ ਚੰਗੇ ਲੋਕਾਂ ਦਾ ਕਾਫਲਾ, ਜਿਹੜੇ ਜਿਨ੍ਹਾਂ ਨੇ ਕੋਈ ਸਤਾ ਨਹੀਂ ਹੰਢਾਈ, ਜਿਨ੍ਹਾਂ ਨੇ ਪੰਜਾਬ ਨੂੰ ਨਹੀਂ ਲੁੱਟਿਆ, ਉਹ ਬੰਦਿਆਂ ਨੂੰ ਇਕੱਠਿਆ ਕਰਕੇ ਤੇ ਇੱਕ ਅਸੀਂ ਨਵੀਂ ਪਾਰਟੀ ਜਿਹੜੀ ਹੈ shromani akali dal, ਉਹ ਆਉਣ ਵਾਲੇ ਦਿਨਾਂ 'ਚ ਅਸੀਂ ਖੜੀ ਕਰ ਰਹੇ ਹਾਂ।
ਮੁੜ ਸ਼ਾਮਲ ਹੋ ਗਏ। ਹੂੰ
ਤੇ ਅਸੀਂ ਪੰਜਾਬ 'ਚ ਬਾਕੀ ਦਲਾਂ ਨਾਲ ਵੀ ਜਿਹੜਾ ਹੈ ਉਹ ਗੱਲਬਾਤ ਸਾਡੀ ਚੱਲ ਰਹੀ ਹੈ ਵੀ ਕਿੰਨਾ ਕਿੰਨਾ ਨੇ ਚੰਗੇ ਬੰਦੇ ਜਿਹੜੇ ਉਹ ਇਲੈਕਸ਼ਨ ਅਸੀਂ ਚਾਹੁੰਦੇ ਹਾਂ ਕਿ ਅਸੀਂ ਜੇ ਸਾਡੇ ਵੱਲੋਂ ਕੋਈ ਨਹੀਂ ਵੀ ਖੜਦਾ ਤੇ ਅਸੀਂ ਚੰਗੇ ਬੰਦੇ ਜਿਹੜੇ ਪੰਜਾਬ 'ਚ ਨੇ, ਜਿਹੜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਨੇ, ਨੌਜਵਾਨ ਨੇ, ਤੇ ਉਹਨਾਂ ਦੀ ਅਸੀਂ ਮਦਦ ਕਰਾਂਗੇ। ਤੇ ਅਸੀਂ ਚਾਹੁੰਦੇ ਹਾਂ ਕਿ ਚੰਗੇ ਲੋਕਾਂ ਦਾ ਇੱਕ ਕਾਫਲਾ ਬਣੇ ਤੇ ਜਿਹੜਾ ਪਾਰਲੀਮੈਂਟ ਦੀ ਇਲੈਕਸ਼ਨ ਵੀ ਲੜੇ, ਅੱਗੋਂ ਸ਼੍ਰੋਮਣੀ ਕਮੇਟੀ ਦੀ ਆਉਣੀ, ਉਹ ਵੀ ਇਲੈਕਸ਼ਨ ਜਿਹੜੀ ਹੈ ਸਾਡੀ ਜਿਹੜੀ ਆਉਣ ਵਾਲੀ ਪਾਰਟੀ ਹੈ ਜਿਹੜੀ ਅਸੀਂ ਬਣਾਉਣ ਜਾ ਰਹੇ ਹਾਂ, ਉਹ ਲੜੇਗੀ। ਤੇ ਸਾਡਾ ਟਾਰਗੇਟ ਹੈ ਕਿ ਪੰਜਾਬ 'ਚ ਅਸੀਂ ਦੋ ਹਜ਼ਾਰ ਸਤਾਈ 'ਚ ਜਿਹੜੀ ਹੈ ਉਹ ਸਰਕਾਰ ਬਣਾਈਏ।
ਪਰ ਗੱਲ ਇਹ ਆ ਜਾਂਦੀ bajwa ਸਾਹਿਬ ਕਿ ਪੁਰਾਣੀ ਧਿਰ ਨੂੰ ਅੱਜ ਦੇ ਜਿਹੜੇ ਪੰਜਾਬ ਦੇ ਜਿਹੜੇ ਆਪਾਂ ਕਹੀਏ ਨੌਜਵਾਨ ਵੋਟਰ ਨੇ, ਡਿਸਾਈਡਿੰਗ ਅਥਾਰਟੀ ਨੌਜਵਾਨ ਵੋਟਰ ਹੀ ਹੁੰਦਾ, ਉਹ ਪਸੰਦ ਨਹੀਂ ਕਰ ਰਿਹਾ, ਆਪ ਉਹ ਰਾਜਨੀਤੀ ਚ ਆਉਣਾ ਚਾਹੁੰਦਾ। ਫਿਰ ਤੁਹਾਡੇ ਵਰਗੇ ਜਿਹੜੇ ਨਵੇਂ ਆਣਗੇ, ਕਿੰਨੀ ਕੁ ਛੇਤੀ ਉਹਨਾਂ ਦੇ ਪੈਰ ਲੱਗ ਜਾਣਗੇ?
ਦੇਖੋ, ਇਹ ਗੱਲਾਂ ਲੰਬੇ ਜਿਹੜੇ ਗੇੜ ਨੇ, ਇਹ ਜ਼ਰੂਰੀ ਨਹੀਂ ਵੀ ਆਪਾਂ ਪਾਰਟੀ ਆਈਏ ਤੇ ਕੱਲ੍ਹ ਹੀ ਸੱਤਾ 'ਚ। ਸਾਨੂੰ ਇਹ ਇਹ ਸੋਚ ਕੇ ਨਹੀਂ ਆਉਣਾ ਚਾਹੀਦਾ ਵੀ ਅਸੀਂ ਅੱਜ ਪਾਰਟੀ ਬਣਾਈ ਤੇ ਕੱਲ੍ਹ ਹੀ ਸੱਤਾ 'ਚ ਆ ਜਾਈਏ। ਸਾਨੂੰ ਸੰਘਰਸ਼ ਕਰਨਾ ਪਏਗਾ। ਅਸੀਂ ਪੰਜਾਬ ਦੇ ਮੁੱਦੇ ਮੁੱਦੇ ਤੇ ਅਸੀਂ ਪੰਥ ਦੇ ਮੁੱਦੇ ਜਿਹੜੇ ਆ ਉਹ ਲੈ ਕੇ ਹੀ ਸੰਘਰਸ਼ ਕਰਾਂਗੇ। ਇਹ ਪੰਜਾਬ ਦੇ ਲੋਕਾਂ ਨੇ ਵੇਖਣਾ ਕਿ ਸਾਨੂੰ ਸੱਤਾ ਕਦੋਂ ਲਿਆਉਣੀ ਦੇਣੀ ਕਿ ਨਹੀਂ ਦੇਣੀ। ਪਰ ਸਾਡੀ ਪਾਰਟੀ ਜਿਹੜੀ ਹੈ, ਜਿਹੜੀ ਆਈ ਉਹ shromani akali dal ਆਉਣ ਆਉਣ ਵਾਲੇ ਦਿਨਾਂ 'ਚ ਬਣਾ ਰਹੇ ਆ, ਉਹ ਪੰਜਾਬ ਦੇ ਮੁੱਦਿਆਂ ਲਈ ਸੰਘਰਸ਼ ਕਰੇਗੀ, ਪਾਵਰ ਲਈ ਨਹੀਂ। ਪਾਵਰ ਸਾਡਾ ਹੋਏਗਾ, ਪਰ ਅਸੀਂ ਇਸ ਲਈ ਨਹੀਂ ਵੀ ਕਿ ਪੰਜਾਬ ਸਭ ਕੁਝ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਸਭ ਉਹਨਾਂ ਦਾ ਇੱਕ ਹੀ ਏਜੰਡਾ ਵੀ ਪਾਵਰ 'ਚ ਕਿਵੇਂ ਆਉਣਾ। ਸਾਡਾ ਅਸੀਂ ਚਾਹਾਂਗੇ, ਅਸੀਂ ਜ਼ਮੀਰ ਮਾਰ ਕੇ ਨਹੀਂ, ਅਸੀਂ ਪੰਜਾਬ ਦੇ ਮੁੱਦਿਆਂ ਲਈ ਆਪਣਾ ਜਿਉਂਦੀ ਜਾਗਦੀ ਜ਼ਮੀਰ ਨਾਲ ਚਾਹਾਂਗੇ ਕਿ ਅਸੀਂ ਪੰਜਾਬ ਦੀ ਸੱਤਾ ਤੇ ਆਈਏ।
ਬਿਲਕੁਲ ਠੀਕ ਹੈ। ਸੋ ਗੁਰਿੰਦਰ ਸਿੰਘ bajwa ਨਾਲ ਗੱਲਬਾਤ ਚੱਲ ਰਹੀ ਸੀ, ਇੱਕ ਪੜਚੋਲ ਕੀਤੀ ਹੈ ਪੰਜਾਬ ਦੀ ਵੀ ਹੁਣ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਸ 'ਚ ਪੰਜਾਬ ਕੀ ਚਾਹੁੰਦਾ ਹੈ। ਤਿੰਨ ਮੁੱਖ ਤੌਰ ਤੇ ਆਪਾਂ ਕਹੀਏ ਰਾਜਨੀਤਿਕ ਦਲ, shromani akali dal ਦੀ ਗੱਲ ਕਰ ਲਈਏ, ਕਾਂਗਰਸ ਦੀ ਕਰ ਲਈਏ ਤੇ ਆਮ ਆਦਮੀ ਪਾਰਟੀ ਦੀ ਕਰ ਲਈਏ, ਫਿਲਹਾਲ ਤਾਂ ਇਹੀ ਨੇ ਜਿਹੜੇ ਇਸ ਸਿਆਸੀ ਦੌੜ ਦੇ ਵਿੱਚ ਦੌੜਨਗੇ ਉਮੀਦਵਾਰ, ਤੇ ਸਾਰੇ ਉਮੀਦਵਾਰਾਂ ਨੇ ਆਪੋ ਆਪਣੀ ਜਿਹੜੀ ਹੈ ਜ਼ੋਰ ਅਜਮਾਇਸ਼ ਸ਼ੁਰੂ ਵੀ ਕਰ ਦਿੱਤੀ ਹੈ। ਪਰ ਪੰਜਾਬ ਇਹਨਾਂ ਨੂੰ ਕਿੰਨਾ ਕੁ ਪਸੰਦ ਕਰਦਾ ਹੈ, ਖਾਸ ਕਰ ਨੌਜਵਾਨ ਜਿਹੜਾ ਮਤਦਾਤਾ ਹੈ ਸਾਡਾ ਵੋਟਰ, ਉਹ ਕਿੱਧਰ ਭੁਗਤਦਾ ਹੈ, ਇਹ ਤੈਅ ਕਰੇਗਾ ਕਿ ਵੀਹ ਸੌ ਸਤਾਈ ਦੇ ਵਿੱਚ ਜਾਂ ਉਸ ਤੋਂ ਵੀ ਅੱਗੇ ਚੱਲ ਜਾਈਏ ਵੀਹ ਸੌ ਬੱਤੀ ਦੇ ਵਿੱਚ ਪੰਜਾਬ ਦਾ ਸਿਆਸੀ ਭਵਿੱਖ ਕਿਹੋ ਜਿਹਾ ਹੋਵੇਗਾ।